ਅੱਜ ਤੁਹਾਡੀ ਮੁਲਾਕਾਤ ਪੰਜਾਬ ਪੁਲਿਸ ਦੇ AIG Naresh Kumar Dogra ਹੋਣਾ ਦੇ ਨਾਲ ਕਰਾਵਾਂਗੇ। ਨਰੇਸ਼ ਕੁਮਾਰ ਡੋਗਰਾ ਹੋਣਾ ਦੀ ਕਹਾਣੀ ਬਹੁਤ ਸਾਰੇ ਲੋਕਾਂ ਨੂੰ ਅੱਜ ਮੋਟੀਵੇਟ ਕਰੇਗੀ, ਬਹੁਤ ਸਾਰੇ ਲੋਕਾਂ ਦੇ ਅੰਦਰ ਜੋਸ਼ ਭਰੇਗੀ।
ਮਤਲਬ ਹਾਲਾਤ ਸਾਡੇ ਐਸੇ ਆ ਗਏ, ਸਾਡੇ ਕੋਲ ਰੋਟੀ ਖਾਣ ਨੂੰ ਮਤਲਬ ਇੱਕ ਟਾਈਮ ਨਹੀਂ ਹੁੰਦੀ ਸੀ।
ਹਾਂ। ਅੱਛਾ।
ਹਾਂ, ਅਸੀਂ ਚਾਹ ਵੀ ਦੁਕਾਨ 'ਤੇ ਦੇ ਕੇ ਆਉਂਦੇ ਰਹੇ ਹਾਂ, ਭਾਂਡੇ ਵੀ ਮਾਂਜਦੇ ਰਹੇ ਹਾਂ।
ਅੱਛਾ।
ਕੋਈ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆ, ਜੇ ਕੰਮ ਕੀਤਾ ਤਾਂ ਮੈਂ ਦੱਸਦਾ ਪਿਆ ਤੁਹਾਨੂੰ, ਠੀਕ ਹੈ ਨਾ।
ਹਾਂ, ਬਿਲਕੁਲ। ਹਾਂ, ਜਿਹੜੀ ਤੁਹਾਨੂੰ ਭਰਤੀ ਕੀਤਾ ਸੀਗਾ, ਇੱਕ ਕਿਸਮ ਦੇ ਨਾਲ ਕਹਿੰਦੇ ਕਿ ਕਿਡਨੈਪ ਹੀ ਕਰ ਲਿਆ ਸੀਗਾ ਤੁਹਾਨੂੰ ਪੰਜਾਬ ਪੁਲਿਸ ਨੇ।
ਨਹੀਂ ਨਹੀਂ, ਉਦੋਂ ਚਟੋਪਾਧਿਆ ਸਾਹਿਬ ਸੀਗੇ ਸਾਡੇ, ਉਹ ਐਸ ਮੈਨੂੰ ਫਿਰ ਉਹ ਚੱਕ ਕੇ ਘਰੋਂ ਲੈ ਗਏ ਸੀ।
ਹਾਂ, ਤੁਸੀਂ ਜਾਂਦੇ ਨਹੀਂ ਸੀ?
ਉਹ ਘਰ ਦੇ ਡਰਦੇ ਸੀ, ਉਸ ਅੱਤਵਾਦ ਦਾ ਟਾਈਮ ਬਹੁਤ ਸੀ।
90 ਦੇ ਦੌਰ ਦੀ ਗੱਲ ਹੈ ਇਹ।
90 ਦੇ ਦੌਰ ਦੀ ਗੱਲ ਆ।
ਅੱਛਾ, ਘਰੇ ਆ ਗਈ ਪੰਜਾਬ ਪੁਲਿਸ ਫਿਰ?
ਆਪ ਘਰੇ ਹੀ ਆ ਗਈ, ਮੇਰੀ ਗਲੀ ਦੇ ਵਿੱਚ ਦੇਖਦੇ ਸੀ ਸਾਰੇ, ਦੜਾ ਦੜ ਆਏ ਉਹ, ਮੈਨੂੰ ਜਿਪਸੀ 'ਚ ਬਿਠਾਇਆ, ਲੈ ਕੇ ਗਏ ਮੈਨੂੰ ਪਟਿਆਲੇ ਰਾਤ ਨੂੰ।
ਅੱਛਾ। ਹਾਂ। ਅੱਛਾ।
ਮੈਨੂੰ ਫਿਰ 1:30 ਵਜੇ ਭਰਤੀ ਕੀਤਾ ਉੱਥੇ ਰਾਤ। ਮੇਰੀ ਅਖਬਾਰ 'ਚ ਫੋਟੋ ਜਾਂ ਖਬਰ ਲੱਗਦੀ ਸੀ, ਉਹ ਫਿਰ ਮੇਰੇ ਫਾਦਰ ਬਾਜ਼ਾਰ 'ਚ ਦਿਖਾਉਂਦੇ ਹੁੰਦੇ ਸੀ, ਮੇਰੇ ਪੁੱਤ ਦੀ ਖਬਰ ਆਈ ਅਖਬਾਰ 'ਚ, ਮੈਡਲ ਆਇਆ ਜਿੱਤਿਆ, ਮੈਡਲ ਆਇਆ ਜਿੱਤਿਆ।
ਅੱਛਾ। ਹਾਂ। ਅੱਛਾ। ਉਦੋਂ ਆਉਂਦਾ ਸੀਗਾ ਮਾਈਂਡ 'ਚ ਕਿ ਜਦੋਂ ਫਿਰ ਫਾਦਰ ਮਿਹਨਤ ਕਰਦੇ ਸੀਗੇ ਕਿ ਬੱਚੇ ਕੁਝ ਬਣ ਜਾਣ, ਕਿ ਜਦੋਂ ਕੁਝ ਬਣ ਗਏ ਤਾਂ ਫਿਰ ਫਾਦਰ ਨੂੰ ਆਹ ਚੀਜ਼ ਲੈ ਕੇ ਦੇਣੀ ਹੈ ਜਾਂ ਇਦਾਂ ਕਰਨਾ ਆਪਾਂ?
ਹੁਣ ਮੈਂ ਜਦੋਂ SHO city Hoshiarpur ਲੱਗਾ, ਮੈਂ ਪਹਿਲੀ ਵਾਰੀ ਉਹਨਾਂ ਨੂੰ, ਆਪਣੇ ਫਾਦਰ ਨੂੰ ਆਪਣੀ ਕੁਰਸੀ 'ਤੇ ਬਿਠਾਇਆ ਕਿ ਤੁਹਾਡੀ ਦੇਣ ਹੈ, ਤੁਸੀਂ ਇੱਥੇ ਬੈਠੋ।
ਜੀ। ਹਾਂ, ਗੇਮ ਨੇ ਤੁਹਾਨੂੰ ਬਹੁਤ ਕੁਝ ਦਿੱਤਾ। ਫਿਰ ਅੱਗੋਂ ਤੁਸੀਂ ਬੱਚਿਆਂ ਨੂੰ ਵੀ ਲਾਇਆ ਹੋਇਆ ਗੇਮ 'ਚ?
ਬਹੁਤ ਕੁਝ ਦਿੱਤਾ ਜੀ। ਬੱਚੇ ਮੇਰੇ ਮਿਸਟਰ ਇੰਡੀਆ, ਮਿਸਟਰ ਪੰਜਾਬ ਆ ਜੀ ਮੇਰਾ ਬੇਟਾ, ਕੈਨੇਡਾ ਪੁਲਿਸ 'ਚ ਉਹ SHO ਉੱਥੇ ਲੱਗਾ।
ਅੱਛਾ, ਠੀਕ ਹੈ।
ਤੇ ਲੋਕ ਡਰਦੇ ਆ ਸਾਡੇ ਤੋਂ, ਪੰਜਾਬ ਪੁਲਿਸ ਆ ਗਈ ਆ।
ਅੱਛਾ। ਹਾਂ।
ਕਹਿਣਾ ਅਸੀਂ ਕੁਛ ਨਹੀਂ ਕਿਸੇ ਨੂੰ, ਸੱਪ ਦਾ ਫੰਕਾਰਾ ਹੀ ਬਹੁਤ ਹੁੰਦਾ।
ਸ਼ੌਂਕ ਕਿਹੜੇ ਕਿਹੜੇ ਰਹਿੰਦੇ ਨੇ ਜਦੋਂ ਫਿਰ ਤੁਹਾਨੂੰ ਟਾਈਮ ਮਿਲਦਾ?
ਕੋਈ ਸ਼ੌਕ ਨਹੀਂ।
ਹਾਂ।
ਵਰਲਡ ਘੁੰਮਿਆ ਮੈਂ, ਅੱਜ ਦੀ ਦੁਨੀਆ ਦੇ ਵਿੱਚ 45-50 ਕੰਟਰੀਆਂ ਮੈਂ ਘੁੰਮਿਆ, ਅਮਰੀਕਾ, ਕੈਨੇਡਾ, ਜਰਮਨੀ, ਹਰ ਚੀਜ਼ ਘੁੰਮੀ ਆ।
ਅੱਛਾ। ਅੱਛਾ। ਅੱਛਾ।
ਕੋਈ ਸ਼ੌਕ ਨਹੀਂ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਜਿਹੜੇ ਲੋਕ ਸੰਘਰਸ਼ ਦੇ ਵਿੱਚੋਂ ਨਿਕਲ ਕੇ ਕੁਝ ਬਣਨਾ ਚਾਹੁੰਦੇ ਨੇ, ਉਹ ਲੋਕ ਅੱਜ ਇਹ ਇੰਟਰਵਿਊ ਧਿਆਨ ਦੇ ਨਾਲ ਦੇਖਣ, ਕਿਉਂਕਿ ਬਹੁਤ ਕੁਝ ਇਸ ਇੰਟਰਵਿਊ ਦੇ ਵਿੱਚੋਂ ਤੁਹਾਨੂੰ ਸਿੱਖਣ ਨੂੰ ਮਿਲੇਗਾ। ਕਿਉਂਕਿ ਜਿਹੜੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਨਰੇਸ਼ ਕੁਮਾਰ ਡੋਗਰਾ ਇੱਕ ਇੰਟਰਨੈਸ਼ਨਲ ਪਲੇਅਰ ਬਣੇ, ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਵੱਡੇ ਅਫਸਰ ਬਣੇ, ਤਾਂ ਅੱਜ ਇਹਨਾਂ ਦੀ ਨਿੱਜੀ ਜ਼ਿੰਦਗੀ ਦੇ ਉੱਪਰ ਗੱਲਬਾਤ ਕਰਾਂਗੇ, ਜ਼ਿੰਦਗੀ ਦਾ ਸੰਘਰਸ਼ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਗੱਲਬਾਤ ਕਰਦੇ ਹਾਂ, ਨਰੇਸ਼ ਕੁਮਾਰ ਡੋਗਰਾ ਜੀ ਸਾਡੇ ਨਾਲ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਜੀ।
ਕਾਹਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਿਵੇਂ ਸਰ ਚੱਲ ਰਹੀ ਹੈ ਜੀ ਜ਼ਿੰਦਗੀ?
ਵਧੀਆ ਚੱਲ ਰਹੀ, ਵਧੀਆ ਐਨ ਇੰਜੋਏ ਕਰ ਰਹੇ ਲਾਈਫ ਦਾ ਪੂਰੀ ਦਾ।
ਪੰਜਾਬ ਪੁਲਿਸ ਦੀ ਕਹਿੰਦੇ ਜੋਬ ਬਹੁਤ ਟਫ ਹੁੰਦੀ ਹੈ।
ਨਹੀਂ ਠੀਕ ਆ, ਟਫ ਮੰਨੋ ਤਾਂ ਮੰਨਦੇ ਨਹੀਂ ਤਾਂ ਠੀਕ ਆ, ਟਫ ਨਹੀਂ ਕੋਈ।
ਨਹੀਂ ਤਾਂ ਠੀਕ ਹੈ।
ਮੰਨੋ ਤਾਂ ਐਵੇਂ ਕਰੀ ਜਾਂਦੇ, ਜਿੱਥੇ ਮਰਜ਼ੀ ਲਾਣ, ਜਿੱਥੇ ਮਰਜ਼ੀ ਕਰਨ, ਕੋਈ ਟਫ ਨਹੀਂ ਹੈ ਜੀ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਹਾਂ, ਅੱਜ ਤੁਹਾਡੀ ਨਿੱਜੀ ਜ਼ਿੰਦਗੀ ਦੇ ਉੱਪਰ ਮੈਂ ਚਾਹੁੰਦਾ ਕਿ ਜ਼ਿਆਦਾ ਗੱਲਬਾਤ ਕਰੀਏ ਕਿ ਕਿਵੇਂ ਪਲੇਅਰ ਬਣੇ ਨਰੇਸ਼ ਕੁਮਾਰ ਡੋਗਰਾ ਔਰ ਇੱਥੋਂ ਤੱਕ ਦਾ ਸਫ਼ਰ ਕਿਵੇਂ ਦਾ ਰਿਹਾ।
ਮੈਂ SD school Hoshiarpur ਪੜ੍ਹਦਾ ਹੁੰਦਾ ਸੀ।
ਜੀ।
ਉੱਥੇ ਸਾਡੇ ਪੀਤਾੰਬਰ ਸ਼ਰਮਾ ਜੀ ਫਿਜ਼ੀਕਲ ਦੇ ਸੀਗੇ।
ਜੀ।
ਤੇ ਉੱਥੇ ਮਤਲਬ ਜੂਡੋ ਗੇਮ ਨਵੀਂ ਨਵੀਂ ਆਈ ਸੀ ਉਸ ਟਾਈਮ ਦੇ ਉੱਤੇ।
ਅੱਛਾ।
ਤੇ ਉਹਨਾਂ ਨੇ ਸਾਨੂੰ ਕਲਾਸਾਂ 'ਚ ਕਿਹਾ ਸੀਗਾ ਕਿ ਠੀਕ ਠੀਕ ਹੈ, ਸਾਨੂੰ ਉਹਨਾਂ ਨੇ ਖੇਲਣਾ ਉੱਥੇ ਸਿਖਾਇਆ ਮਾੜਾ ਮੋਟਾ।
ਠੀਕ ਹੈ।
ਮੁੜ ਕੇ ਉਸ ਤੋਂ ਬਾਅਦ ਇੰਡੋਰ ਸਟੇਡੀਅਮ ਹੈ ਹੁਸ਼ਿਆਰਪੁਰ, ਉੱਥੇ ਚਲੇ ਗਏ ਜੀ। ਉੱਥੇ ਫਿਰ ਥੋੜ੍ਹੇ ਦਿਨਾਂ ਬਾਅਦ ਡਿਸਟ੍ਰਿਕਟ ਸੀਗੀ ਜੀ।
ਅੱਛਾ ਜੀ।
ਡਿਸਟ੍ਰਿਕਟ ਮੈਂ ਕਰਦਾ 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 ਫਾਈਨਲ 'ਚ ਪਹੁੰਚਿਆ ਜੀ।
ਅੱਛਾ।
ਤੇ ਦੂਜੇ ਪਾਸੇ ਮੇਰੇ ਬ੍ਰਦਰ ਸੀ ਵੱਡੇ ਜੀ।
ਫਾਈਨਲ ਦੇ ਵਿੱਚ ਭਰਾ ਦੇ ਨਾਲ ਹੀ ਮੁਕਾਬਲਾ?
ਭਰਾ ਦੇ ਨਾਲ ਹੀ ਮੁਕਾਬਲਾ ਸੀ ਜੀ।
ਅੱਛਾ।
ਤੇ ਉਹ ਮੈਨੂੰ ਕਹਿੰਦਾ ਦੇ ਦੇ, ਮੈਂ ਕਿਹਾ ਨਾ, ਲੜ ਕੇ ਲੈ ਲਾ।
ਅੱਛਾ।
ਤੇ ਮੈਂ ਉਹਦੇ ਕੋਲ ਜਿੱਤ ਗਿਆ ਜੀ।
ਅੱਛਾ, ਭਰਾ ਹਰਾਤਾ ਤੁਸੀਂ?
ਭਰਾ ਹਰਾਤਾ ਵੱਡਾ ਜੀ।
ਹਾਂ।
ਚਲੋ ਜੀ, ਮੈਨੂੰ ਟਰੋਫੀ ਮਿਲੀ ਉੱਥੇ, ਬੜਾ ਖੁਸ਼ ਮੈਂ, ਬੜਾ ਸਕੂਲ ਦਿਖਾਵਾਂ, ਕਦੀ ਕਿਤੇ ਦਿਖਾਵਾਂ।
ਅੱਛਾ। ਹਾਂ।
ਤੇ ਉਸ ਤੋਂ ਬਾਅਦ ਫਿਰ ਇੰਟਰਸਟ ਮੇਰਾ ਵੱਧਦਾ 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 ਜਿਹੜਾ ਵੱਧਦਾ ਗਿਆ ਜੀ।
ਹਾਂ।
ਫਿਰ ਮੈਂ ਸਟੇਟ ਲੜਿਆ, ਸਟੇਟ 'ਚ ਮੈਡਲ ਆਇਆ ਮੇਰਾ।
ਹਾਂ। ਠੀਕ ਹੈ।
ਫਿਰ ਮੈਂ ਨੈਸ਼ਨਲ ਲੜਿਆ, ਨੈਸ਼ਨਲ 'ਚ ਮੈਡਲ ਆਇਆ ਮੇਰਾ।
ਹਾਂ।
ਫਿਰ ਇੱਦਾਂ ਦਾ ਇੰਟਰਸਟ ਵੱਧ ਗਿਆ। ਸਕੂਲ ਨੈਸ਼ਨਲ 'ਚ ਮੇਰੇ ਗੋਲਡ ਆਏ, ਤਿੰਨ ਗੋਲਡ ਮੇਰੇ ਸਕੂਲ ਨੈਸ਼ਨਲ 'ਚ।
ਠੀਕ ਹੈ। ਹਾਂ।
ਪੂਰੇ ਇੰਡੀਆ ਦੇ ਸਕੂਲ ਹੁੰਦੇ ਆ, ਉਹਨਾਂ 'ਚ ਮੈਡਲ ਆਉਣਾ ਬਹੁਤ ਮਾਇਨਾ ਰੱਖਦਾ। ਕਿ ਮੇਰੇ ਸਕੂਲ ਦਾ ਨਾਮ ਬੜਾ ਉੱਚਾ ਹੋਇਆ ਉਸ ਟਾਈਮ ਦੇ ਉੱਤੇ।
ਹਾਂ। ਅੱਛਾ।
ਤੇ ਉਹਨਾਂ ਨੇ ਮੈਨੂੰ ਬੜਾ ਕੀਤਾ, ਉਹਨਾਂ ਨੇ ਮੇਰਾ ਮਾਣ ਉੱਥੇ ਬਹੁਤ ਕੀਤਾ।
ਅੱਛਾ।
ਪ੍ਰਿੰਸੀਪਲ ਸਾਹਿਬ ਸੀ ਦੇਵਕੀ ਨੰਦਨ ਜੀ।
ਠੀਕ ਹੈ।
ਸਾਡੇ, ਉਹਨਾਂ ਨੇ ਉਸ ਟਾਈਮ ਦੇ ਉੱਤੇ ਬੜਾ ਮਾਣ ਕੀਤਾ ਸਾਡਾ ਉੱਥੇ ਜੀ।
ਹਾਂ। ਅੱਛਾ, ਤੁਹਾਡੀ ਸੰਘਰਸ਼ ਵੀ ਬਹੁਤ ਰਿਹਾ ਬਚਪਨ ਦੇ ਵਿੱਚ। ਮੈਂ ਚਾਹੁੰਦਾ ਕਿ ਉਹ ਕਿੱਸਾ ਜ਼ਰੂਰ ਸਾਂਝਾ ਕਰਿਓ ਕਿ ਘਰ ਦੇ ਹਾਲਾਤ ਕਿਵੇਂ ਦੇ ਸੀਗੇ ਉਦੋਂ?
ਸੰਘਰਸ਼ ਸੰਘਰਸ਼ ਮੇਰੇ ਫਾਦਰ ਸੀ।
ਜੀ।
ਸਾਡਾ ਪਿੰਡ ਆ ਸਲੋਣਾ ਪਿੰਡ ਆ ਸਾਡਾ, ਚੱਕ ਫਾਲਣਾ ਪੈਂਦਾ ਦਸੂਹੇ ਦੇ ਨਾਲ। ਉੱਥੋਂ ਅਸੀਂ ਫਾਦਰ ਮੇਰੇ ਆਏ ਸੀ।
ਜੀ।
ਉਸ ਟਾਈਮ 'ਤੇ ਸਾਡੇ ਹੁਸ਼ਿਆਰਪੁਰ ਉਹਨਾਂ ਦੀ ਕੱਪੜੇ ਦੀ ਦੁਕਾਨ 'ਤੇ ਉਹਨਾਂ ਨੇ ਕੰਮ ਕੀਤਾ ਪਹਿਲਾਂ।
ਹੂੰ। ਜੀ। ਜੀ।
ਕੱਪੜੇ ਦੀ ਦੁਕਾਨ 'ਤੇ ਉਹਨਾਂ ਨੇ 7-8 ਸਾਲ, 10 ਸਾਲ ਲਾਏ। ਉੱਥੋਂ ਕੰਮ ਕਰਕੇ ਫਿਰ ਉਹਨਾਂ ਨੇ ਆਪਣੀ ਸ਼ੋਪ ਖੋਲ੍ਹੀ ਇੱਕ।
ਜੀ। ਠੀਕ ਹੈ।
ਸ਼ੋਪ ਬਹੁਤ ਵਧੀਆ ਚੱਲਦੀ ਸੀ, ਵਧੀਆ ਕੰਮਕਾਰ ਸੀਗਾ, ਨੌਕਰ ਚਾਕਰ ਸੀ ਸਾਡੇ।
ਹਾਂ। ਜੀ।
ਉਸ ਤੋਂ ਬਾਅਦ ਥੋੜ੍ਹਾ ਕੰਮ ਡਾਊਨ ਹੁੰਦਾ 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 ਹੋ ਗਿਆ।
ਠੀਕ ਹੈ।
ਮਤਲਬ ਹਾਲਾਤ ਸਾਡੇ ਐਸੇ ਆ ਗਏ, ਸਾਡੇ ਕੋਲ ਰੋਟੀ ਖਾਣ ਨੂੰ ਮਤਲਬ ਇੱਕ ਟਾਈਮ ਨਹੀਂ ਹੁੰਦੀ ਸੀ।
ਹਾਂ। ਅੱਛਾ।
ਹਾਂ, ਫਿਰ ਫਾਦਰ ਮੇਰੇ ਨੇ ਉੱਥੇ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਕੱਪੜਿਆਂ ਦਾ ਕੰਮ ਛੱਡ ਕੇ ਹਲਵਾਈ ਦੁਕਾਨ ਖੋਲ੍ਹ ਲਓ।
ਅੱਛਾ।
ਫਿਰ ਅਸੀਂ ਹਲਵਾਈ ਦੀ ਦੁਕਾਨ ਮੇਰੇ ਫਾਦਰ ਨੇ ਖੋਲ੍ਹੀ।
ਹਾਂ।
ਤੇ ਫਾਦਰ ਨੂੰ ਅਸੀਂ ਕਿਹਾ ਕਿ ਕੋਈ ਗੱਲ ਨਹੀਂ, ਅਸੀਂ ਚਾਹ ਦੁਕਾਨ 'ਤੇ ਦੋ ਭਰਾ ਹੈਗੇ ਹਾਂ, ਅਸੀਂ ਦੋਨੇ ਬਰਾਬਰ ਦਿਆ ਕਰਾਂਗੇ ਚਾਹ, ਕੋਈ ਗੱਲ ਨਹੀਂ, ਤੁਹਾਨੂੰ ਨੌਕਰ ਰੱਖਣ ਦੀ ਲੋੜ ਨਹੀਂ।
ਹਾਂ। ਅੱਛਾ। ਹਾਂ।
ਅਸੀਂ ਚਾਹ ਵੀ ਦੁਕਾਨ 'ਤੇ ਦੇ ਕੇ ਆਉਂਦੇ ਰਹੇ ਹਾਂ, ਭਾਂਡੇ ਵੀ ਮਾਂਜਦੇ ਰਹੇ ਹਾਂ।
ਅੱਛਾ।
ਕੋਈ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆ, ਜੇ ਕੰਮ ਕੀਤਾ ਤਾਂ ਮੈਂ ਦੱਸਦਾ ਪਿਆ ਤੁਹਾਨੂੰ, ਠੀਕ ਹੈ ਨਾ।
ਹਾਂ। ਬਿਲਕੁਲ, ਹਾਂ।
ਅਤੇ ਕੀਤਾ, ਕੰਮ ਕੀਤਾ ਸੀ, ਦੁਕਾਨ 'ਤੇ ਵੀ ਕੰਮ ਕੀਤਾ।
ਅੱਛਾ।
ਫਿਰ ਮੇਰੇ ਫਾਦਰ, ਜਿੱਦਾਂ ਮੈਂ ਸਕੂਲੋਂ ਆਉਂਦਾ ਸੀ, ਮੈਨੂੰ ਇੱਕ ਕੱਪੜੇ ਦੀ ਦੁਕਾਨ 'ਤੇ ਵੀ ਕੰਮ ਕਰਨਾ 7-8 ਸਾਲ ਮੌਕਾ ਮਿਲਿਆ।
ਹਾਂ। ਜੀ। ਅੱਛਾ।
ਉਹ ਮੈਨੂੰ ਰੋਜ਼ ਦੇ 50-60 ਪੈਸੇ ਦਿੰਦੇ ਸੀ।
ਫਾਦਰ ਸਾਹਿਬ?
ਨਹੀਂ, ਜਿਹਨਾਂ ਦੇ ਮੈਂ ਕੰਮ ਕਰਦਾ ਸੀ ਦੁਕਾਨ, ਲਾਲਾ ਫਕੀਰ ਚੰਦ ਸੀਗੇ ਕੱਪੜੇ ਵਾਲੇ, ਚੂੜੇ ਵਾਲੇ, ਉਹਨਾਂ ਦੀ ਦੁਕਾਨ 'ਤੇ ਕੰਮ
ਅੱਛਾ, ਜਿਨ੍ਹਾਂ ਦੇ ਕੰਮ ਕਰਦੇ ਸੀ ਤੁਸੀਂ। ਅੱਛਾ। 50-60 ਪੈਸੇ ਰੋਜ਼ ਦੇ?
ਰੋਜ਼ ਦੇ 50 ਪੈਸੇ ਦਿੰਦੇ ਸੀ ਮੈਨੂੰ।
ਅੱਛਾ।
ਉਹ ਮੈਂ ਗੋਲਕ ਲਾਈ ਸੀ, ਉਹਦੇ ਵਿੱਚ ਪਾਉਂਦਾ ਹੁੰਦਾ ਸੀ। ਮੈਂ ਸ਼ਾਮੀ 8 ਵਜੇ ਚੱਲ ਜਾਂਦਾ ਸੀਗਾ ਜੀ।
ਅੱਛਾ।
ਫਿਰ ਉਸ ਤੋਂ ਬਾਅਦ ਗੇਮ ਕੀਤੀ, ਗੇਮ ਦੇ ਵਿੱਚ ਸਾਨੂੰ ਬੜਾ ਮੈਨੂੰ ਬੈਨੀਫਿਟ ਹੋਇਆ।
ਹਾਂ।
ਜੂਡੋ ਦੇ ਵਿੱਚ ਸਾਡੇ ਚਟੋਪਾਧਿਆ ਸਾਹਿਬ ਸੀਗੇ ਉਦੋਂ, ASP ਸੀਗੇ ਲੁਧਿਆਣਾ।
ਅੱਛਾ। ਹਾਂ। ਠੀਕ ਹੈ।
ਉਹਨਾਂ ਨੇ ਮੈਨੂੰ ਭਰਤੀ ਕਰਵਾਇਆ ਜਾ ਕੇ। ਗਿੱਲ ਸਾਹਿਬ ਸੀਗੇ ਸਾਡੇ, ਰਾਜਵੀਰ ਗਿੱਲ ਹੈ, DIG ਪਟਿਆਲਾ ਰੇਂਜ ਸੀਗੇ ਉਸ ਟਾਈਮ ਦੇ ਉੱਤੇ।
ਅੱਛਾ। ਹਾਂ।
ਰਾਤ ਨੂੰ 1 ਵਜੇ ਭਰਤੀ ਕੀਤਾ ਸਾਨੂੰ, ਅਚੀਵਮੈਂਟ ਦੇਖ ਕੇ ਸਾਨੂੰ ਭਰਤੀ ਕਰਕੇ ਉਹਨਾਂ ਨੇ ਮੈਨੂੰ ਐਜ ASI ਰੱਖਿਆ ਸੀ ਉਸ ਟਾਈਮ ਦੇ ਉੱਤੇ।
ਠੀਕ ਹੈ। ਹਾਂ। ਅੱਛਾ।
ਜਿੱਦਾਂ ਜਿੱਦਾਂ ਸਾਡੇ ਮੈਡਲ ਆਉਂਦੇ ਰਹੇ, ਉਦੋਂ ਤਾਂ ਪ੍ਰਮੋਸ਼ਨ ਭੁੱਲਰ ਸਾਹਿਬ ਨੇ ਵੀ ਸਾਡਾ ਬਹੁਤ ਕੀਤਾ।
ਹਾਂ,
ਉਹਨਾਂ ਨੇ, ਭੁੱਲਰ ਸਾਹਿਬ ਨੇ ਮੈਨੂੰ ਇੰਸਪੈਕਟਰ ਬਣਾਇਆ ਬੈਕ ਡੇਟ ਤੋਂ।
ਅੱਛਾ।
ਅਚੀਵਮੈਂਟ ਸਾਡੀ ਵਧੀਆ ਸੀ ਜੂਡੋ ਦੇ ਵਿੱਚ, ਮੇਰਾ ਨੈਸ਼ਨਲ 'ਚ ਗੋਲਡ, ਇੰਟਰਨੈਸ਼ਨਲ ਗੋਲਡ ਸੀਗਾ, ਇੰਡੀਆ ਪੁਲਿਸ 'ਚ ਗੋਲਡ ਸੀ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਕਾਫੀ ਉਤਸ਼ਾਹ ਦਿੱਤਾ, ਮਤਲਬ ਭੁੱਲਰ ਸਾਹਿਬ ਦਾ ਵੀ ਬਹੁਤ ਅਸੀਂ ਦੇਣ ਨਹੀਂ ਦੇ ਸਕਦੇ ਉਹਨਾਂ ਦਾ ਵੀ, ਜਿਨ੍ਹਾਂ ਨੇ ਸਾਨੂੰ ਆਹ ਵਰਦੀ ਦੇ ਕਾਬਲ ਕੀਤਾ, ਰੋਟੀ ਦੇ ਕਾਬਲ ਕੀਤਾ, ਉਸ ਸਪੋਰਟਸਮੈਨ ਦਾ ਮੁੱਲ ਪਾਇਆ ਉਹਨਾਂ ਨੇ।
ਰਾਈਟ। ਸਪੋਰਟਸਮੈਨ ਦਾ ਮੁੱਲ ਪਾਇਆ। ਹਾਂ
ਅਸੀਂ ਕਹਿੰਦੇ ਰੱਬ ਲੰਮੀ ਉਮਰ ਕਰੇ ਉਹਨਾਂ ਦੀ, ਕਿ ਉਹਨਾਂ ਨੇ ਇੱਕ ਪਲੇਅਰ ਨਹੀਂ, ਉਹਨਾਂ ਨੇ ਹਜ਼ਾਰਾਂ ਪਲੇਅਰ ਪੈਦਾ ਕੀਤੇ ਆ।
ਹਾਂ ਹਾਂ ਹਾਂ,
ਠੀਕ ਹੈ ਜੀ, ਖਲੀ ਵਰਗੇ ਪੈਦਾ ਕੀਤੇ ਉਹਨਾਂ ਨੇ।
ਬਿਲਕੁਲ।
ਠੀਕ ਹੈ ਜੀ, ਹੋਰ ਪਲੇਅਰ ਬਹੁਤ ਹੈ ਇੱਥੇ ਜਿਨ੍ਹਾਂ ਨੇ ਉਹਨਾਂ ਨੂੰ ਇਸ ਵੇਲੇ ਤੁਸੀਂ ਲਾ ਲਓ ਤਕਰੀਬਨ ਪੰਜਾਬ ਦੇ ਵਿੱਚ 70% ਪਲੇਅਰ ਇਸ ਵੇਲੇ ਲੱਗੇ ਹੋਏ ਆ।
ਹਾਂ ਹਾਂ, ਰਾਈਟ।
70% ਪਲੇਅਰ ਜਿਹੜੇ ਹੈਗੇ ਆ ਫੀਲਡ 'ਚ ਲੱਗੇ ਹੋਏ ਆ।
ਅੱਛਾ,
ਹਾਂ, ਇਸ ਵੇਲੇ ਜਿੱਥੇ ਜਿਹੜੇ ਮਰਜ਼ੀ ਡਿਸਟ੍ਰਿਕਟ 'ਚ।
ਇਹ ਉਦੋਂ ਦੇ ਭਰਤੀ ਕੀਤੇ ਹੋਏ ਨੇ।
ਇਹ ਉਦੋਂ ਦੇ ਭੁੱਲਰ ਸਾਹਿਬ ਦੀ ਦੇਣ ਆ ਸਾਰੀ ਇਹ।
ਠੀਕ ਹੈ।
ਉਹਨਾਂ ਨੇ ਤੁਸੀਂ ਲਾ ਲਓ, ਉਹ ਕਹਿੰਦੇ ਚਲੋ ਤੁਸੀਂ ਹੁਣ ਜਿੱਦਾਂ ਦੀ ਸਾਡੀ ਤਾਂ ਚਲੋ ਹਾਈਟ ਘੱਟ ਸੀ, ਜਿਹਨਾਂ ਦੀ ਹਾਈਟ ਜ਼ਿਆਦਾ ਸੀ ਉਹ ਕਹਿੰਦੇ ਗਨਮੈਨ ਤਾਂ ਵਧੀਆ ਲੱਗੂਗਾ ਇਹ, SHO ਦਾ ਵਧੀਆ ਲੱਗੂਗਾ, SP ਦਾ ਵਧੀਆ ਲੱਗੂਗਾ।
ਹਾਂ ਜੀ, ਹਾਂ,
ਉਹੀ ਜਿਹੜੀ ਉਹਨਾਂ ਦੀ ਸੋਚ ਸੀਗੀ, ਅੱਜ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਦੋ ਦੋ ਪਲੇਅਰ ਲੱਗੇ ਹੋਏ ਸਾਰੇ ਪਾਸੇ।
ਰਾਈਟ। ਹਾਂ, ਅੱਛਾ, ਮਾਫ ਕਰਿਓ, ਤੁਸੀਂ ਸ਼ੋਰਟਕੱਟ ਦੇ ਵਿੱਚ ਸੁਣਾ ਗਏ ਸਾਰੀ ਗੱਲ। ਜਿਹੜੀ ਤੁਹਾਨੂੰ ਭਰਤੀ ਕੀਤਾ ਸੀਗਾ, ਇੱਕ ਕਿਸਮ ਦੇ ਨਾਲ ਕਹਿੰਦੇ ਕਿ ਕਿਡਨੈਪ ਹੀ ਕਰ ਲਿਆ ਸੀਗਾ ਤੁਹਾਨੂੰ ਪੰਜਾਬ ਪੁਲਿਸ ਨੇ।
ਨਹੀਂ ਨਹੀਂ, ਉਦੋਂ ਚਟੋਪਾਧਿਆ ਸਾਹਿਬ ਸੀਗੇ ਸਾਡੇ, ਉਹ ਮੈਨੂੰ ਫਿਰ ਉਹ ਚੱਕ ਕੇ ਘਰੋਂ ਲੈ ਗਏ ਸੀ।
ਹਾਂ, ਤੁਸੀਂ ਜਾਂਦੇ ਨਹੀਂ ਸੀ?
ਉਹ ਘਰ ਦੇ ਡਰਦੇ ਸੀ, ਉਸ ਅੱਤਵਾਦ ਦਾ ਟਾਈਮ ਬਹੁਤ ਸੀ, 90 ਦੇ ਦੌਰ ਦੀ ਗੱਲ ਆ, ਅੱਤਵਾਦ ਬਹੁਤ ਸੀ ਉਸ ਟਾਈਮ ਦੇ ਉੱਤੇ, ਘਰ ਦੇ ਡਰਦੇ ਸੀ।
90 ਦੇ ਦੌਰ ਦੀ ਗੱਲ ਹੈ ਇਹ। ਅੱਛਾ
ਮੈਂ ਕਿਹਾ ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ।
ਅੱਛਾ,
ਫਿਰ ਮੇਰੇ ਮਦਰ ਕਹਿੰਦੇ ਚੱਲ ਪੁੱਤ ਕੋਈ ਗੱਲ ਨਹੀਂ।
ਘਰੋਂ ਘਰੇ ਆ ਗਈ ਪੰਜਾਬ ਪੁਲਿਸ ਫਿਰ?
ਆਹ ਫਿਰ ਘਰੇ ਹੀ ਆ ਗਈ, ਮੇਰੀ ਗਲੀ ਦੇ ਵਿੱਚ ਦੇਖਦੇ ਸੀ ਸਾਰੇ, ਦੜਾ ਦੜ ਆਏ ਉਹ, ਮੈਨੂੰ ਜਿਪਸੀ 'ਚ ਬਿਠਾਇਆ, ਲੈ ਕੇ ਗਏ ਮੈਨੂੰ ਪਟਿਆਲੇ ਰਾਤ ਨੂੰ।
ਅੱਛਾ। ਹਾਂ, ਅੱਛਾ
ਮੈਨੂੰ ਫਿਰ 1:30 ਵਜੇ ਭਰਤੀ ਕੀਤਾ ਉੱਥੇ ਰਾਤ 1 ਵਜੇ 1:30 ਵਜੇ ਭਰਤੀ ਕੀਤਾ, ਮੈਨੂੰ ਜਾਣ ਨਹੀਂ ਦਿੱਤਾ।
ਅੱਛਾ ਅੱਛਾ
ਫਿਰ ਮੈਨੂੰ ਉਹਨਾਂ ਨੇ ਥਾਣੇਦਾਰ ਦੀ ਵਰਦੀ ਪਵਾ ਕੇ ਭੇਜਿਆ ਗਿੱਲ ਸਾਹਿਬ ਨੇ, ਕਿਉਂਕਿ ਮੇਰੀ ਅਚੀਵਮੈਂਟ ਵਧੀਆ ਸੀ।
ਅੱਛਾ।
ਉਹ ਕਹਿੰਦੇ ਨਹੀਂ ਤੈਨੂੰ ਜਾਣ ਨਹੀਂ ਦੇਣਾ, ਕਿਉਂਕਿ ਮੈਨੂੰ BSF, CRP, ITBP, ਏਅਰਲਾਈਨ ਇਹ ਸਾਰੇ ਲੈ ਰਹੇ ਸੀ ਉਸ ਟਾਈਮ ਦੇ ਉੱਤੇ, ਉਹ ਖਿੱਚਦੇ ਸੀ ਮੈਨੂੰ।
ਹਾਂ, ਅੱਛਾ, ਠੀਕ ਹੈ।
ਪਰ ਮੈਂ ਚਾਹੁੰਦਾ ਸੀ ਮੈਂ ਆਪਣੇ ਪੰਜਾਬ ਦੀ ਸੇਵਾ ਕਰਾਂ, ਆਪਣੇ ਜਿਹੜੇ ਨੌਜਵਾਨ ਹੈ ਇਹਨਾਂ ਨੂੰ ਉਤਸ਼ਾਹ ਕਰੀਏ, ਇਹਨਾਂ ਨੂੰ ਫਿਰ ਇੱਧਰ ਲਾਈਏ, ਸਪੋਰਟਸ ਵੱਲ ਲਾਈਏ।
ਅੱਛਾ, ਹਾਂ, ਠੀਕ ਹੈ। ਇਹ ਫਿਰ ਅਫਸਰਾਂ ਦੀ ਨਜ਼ਰ ਸੀਗੀ ਤੁਹਾਡੇ ਤੇ, ਤੁਹਾਡੇ ਮੈਚ ਦੇਖਦੇ ਸੀਗੇ?
ਮੈਂ ਸੀਗੇ ਚੱਟੋਪਾਧਿਆ ਸਾਹਿਬ ਜਿਹੜੇ ਸੀਗੇ, ਆਪ ਪਲੇਅਰ ਸੀ ਜੂਡੋ ਦੇ, ਇਹ ਕਿਸੇ ਕੰਪੀਟੀਸ਼ਨ 'ਚ ਆਏ ਸੀ, ਉੱਥੇ ਮੈਨੂੰ ਦੇਖਿਆ ਇਹਨਾਂ ਨੇ, ਇਹ ਕਲਕੱਤੇ ਸ਼ਾਇਦ ਹੋਈ ਸੀ ਉਦੋਂ ਨੈਸ਼ਨਲ, ਉੱਥੇ ਮੈਨੂੰ ਦੇਖਿਆ ਇਹਨਾਂ ਨੇ ਅਤੇ ਮੈਨੂੰ ਇਹ ਕਹਿੰਦੇ ਭਰਤੀ ਹੋਣਾ।
ਹਾਂਜੀ। ਕਿਹੜੀ ਜਗ੍ਹਾ? ਅੱਛਾ, ਠੀਕ ਹੈ।
ਮੈਂ ਕਿਹਾ ਸਰ, ਇਹਨਾਂ ਨੇ ਉਸ ਵੇਲੇ ਤਾਂ ਮੈਨੂੰ ਚਲੋ ਕੁਛ ਨਹੀਂ ਕਿਹਾ, ਉਸ ਵੇਲੇ ਬਾਅਦ 'ਚ ਫਿਰ ਮੈਨੂੰ ਲੈ ਗਏ ਸੀਗੇ, ਫਿਰ ਭਰਤੀ ਹੋ ਗਏ।
ਹਾਂ, ਅੱਛਾ ਅੱਛਾ, ਫਿਰ ਘਰੋਂ ਲੈ ਗਏ।
ਫਿਰ ਉਸ ਤੋਂ ਬਾਅਦ ਅਸੀਂ ਸਪੋਰਟਸ ਇੱਧਰੋਂ ਬਹੁਤ ਕੀਤੀ ਆ, ਪੰਜਾਬ ਪੁਲਿਸ ਵੱਲੋਂ ਖੇਲੀ, ਇੰਡੀਆ ਪੁਲਿਸ ਖੇਲੀ ਦੋ ਤਿੰਨ, ਉਹਨਾਂ 'ਚ ਗੋਲਡ ਆ ਮੇਰੇ।
ਹਾਂ, ਅੱਛਾ, ਹਾਂ
ਫਿਰ ਨੈਸ਼ਨਲ 'ਚ ਗੋਲਡ ਸੀ।
ਹਾਂ
ਫਿਰ ਪ੍ਰਮੋਸ਼ਨ ਨਾਲ ਨਾਲ ਹੁੰਦੀ ਰਹੀ ਸਾਡੀ, ਜਿੱਦਾਂ ਮੈਡਲ ਆਉਂਦਾ ਸੀ ਮੈਡਲ ਦੇ ਬੇਸ 'ਤੇ ਉੱਤੇ ਨੰਬਰ ਬਣਦੇ ਸੀ, ਫਿਰ ਪ੍ਰਮੋਸ਼ਨ ਹੁੰਦੇ ਸੀ ਸਾਡੇ।
ਹਾਂ ਹਾਂ। ਸਰ, ਇੱਕ ਘਰ ਦੇ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇੱਥੋਂ ਤੱਕ ਪਹੁੰਚਣਾ, ਮੈਨੂੰ ਲੱਗਦਾ ਜਿੱਥੇ ਆਪਣੇ ਆਪ ਲਈ ਅਚੀਵਮੈਂਟ ਆ, ਸਭ ਤੋਂ ਖੁਸ਼ੀ ਮਾਤਾ ਪਿਤਾ ਨੂੰ ਹੁੰਦੀ ਹੈ ਕਿ ਸਾਡਾ ਬੱਚਾ ਇਸ ਸੰਘਰਸ਼ ਦੇ ਵਿੱਚੋਂ ਨਿਕਲ ਕੇ ਗਿਆ। ਜਦੋਂ ਉਹ ਦੌਰ ਸੀਗਾ, ਜਦੋਂ ਅੱਜ ਉਹ ਯਾਦ ਕਰਦੇ ਹੋ ਤਾਂ ਕਿਵੇਂ ਲੱਗਦਾ ਫਿਰ?
ਉਸ ਵੇਲੇ ਦੌਰ ਮਦਰ ਫਾਦਰ ਨੂੰ ਸੀਗੇ ਤਾਂ ਪੇਂਡੂ ਵਿਚਾਰੇ, ਪਿੰਡਾਂ ਦੇ ਆਏ, ਉਹਨਾਂ ਨੂੰ ਗੇਮਾਂ ਬਾਰੇ ਇੰਨਾ ਪਤਾ, ਜੂਡੋ ਬਾਰੇ ਤਾਂ ਪਤਾ ਹੀ ਨਹੀਂ ਸੀ ਉਹਨਾਂ ਨੂੰ।
ਹਾਂ। ਜੀ।
ਠੀਕ ਹੈ, ਉਹ ਜਦੋਂ ਦੇਖਦੇ ਮੁੰਡਾ ਖੇਲਦਾ ਹੁੰਦਾ, ਜਦੋਂ ਮੇਰੀ ਅਖਬਾਰ 'ਚ ਫੋਟੋ ਜਾਂ ਖਬਰ ਲੱਗਦੀ ਸੀ, ਉਹ ਫਿਰ ਮੇਰੇ ਫਾਦਰ ਬਾਜ਼ਾਰ 'ਚ ਦਿਖਾਉਂਦੇ ਹੁੰਦੇ ਸੀ, ਮੇਰੇ ਪੁੱਤ ਦੀ ਖਬਰ ਆਈ ਅਖਬਾਰ 'ਚ, ਮੈਡਲ ਆਇਆ ਜਿੱਤਿਆ, ਮੈਡਲ ਆਇਆ ਜਿੱਤਿਆ ਨਾਲ।
ਹਾਂ। ਹਾਂ। ਅੱਛਾ। ਹਾਂ। ਅੱਛਾ। ਅੱਛਾ।
ਜਦੋਂ ਨੈਸ਼ਨਲ ਗੇਮ ਕਾਲੀਕਟ ਹੋਈ ਆ, ਉਦੋਂ 9 ਵਾਲੀਆਂ ਖਬਰਾਂ ਚੱਲਦੀਆਂ ਹੁੰਦੀਆਂ ਸੀ ਉਸ ਟਾਈਮ ਦੇ ਉੱਤੇ।
ਹਾਂ। ਹਾਂ। ਅੱਛਾ।
9 ਵਾਲੀਆਂ ਖਬਰਾਂ 'ਚ ਮੇਰੀ ਵੀਡੀਓ ਆਈ ਸੀ।
ਅੱਛਾ।
ਤਾਂ ਮੇਰੇ ਫਾਦਰ ਨੇ ਉਦੋਂ ਰਿਕਾਰਡ ਰਿਕੂਡ ਨਹੀਂ, ਸਾਰਿਆਂ ਨੂੰ ਦੱਸਿਆ ਕਿ ਮੇਰੇ ਮੁੰਡੇ ਦੀ ਰਾਤੀ ਟੀਵੀ 'ਚ ਫੋਟੋ ਆਈ।
ਟੀਵੀ 'ਚ ਆਇਆ ਮੁੰਡਾ।
9 ਵਜੇ ਖਬਰਾਂ ਚੱਲਦੀਆਂ ਹੁੰਦੀਆਂ ਸੀ।
ਅੱਛਾ।
9 ਵਜੇ ਆਈ ਸੀ ਕਿ ਪੰਜਾਬ ਦਾ ਪਹਿਲਾ ਮੈਡਲ ਨਰੇਸ਼ ਕੁਮਾਰ ਡੋਗਰਾ ਨੇ ਜਿੱਤਿਆ।
ਅੱਛਾ।
ਉਹ ਫਿਰ ਬੜੇ ਖੁਸ਼ ਹੁੰਦੇ ਸੀ ਉਸ ਟਾਈਮ ਦੇ।
ਇਹ ਵਾਕਈ ਇੱਕ ਮੂਮੈਂਟ ਹੀ ਇਦਾਂ ਦੀ ਹੁੰਦੀ ਹੈ।
ਮੂਮੈਂਟ ਸੀਗੀ ਇੱਦਾਂ ਦੀ, ਜਿੱਤਿਆ ਉਸ ਟਾਈਮ ਦੇ ਉੱਤੇ।
ਹਾਂ।
ਬੜਾ ਫਖਰ ਸੀ ਉਹਨਾਂ ਨੂੰ ਮਾਪੇ ਨੂੰ, ਸਾਡਾ ਮੁੰਡਾ।
ਹਾਂ।
ਹੁਣ ਮੈਂ ਜਦੋਂ SHO city Hoshiarpur ਲੱਗਾ, ਮੈਂ ਪਹਿਲੀ ਵਾਰੀ ਉਹਨਾਂ ਨੂੰ, ਆਪਣੇ ਫਾਦਰ ਨੂੰ ਆਪਣੀ ਕੁਰਸੀ 'ਤੇ ਬਿਠਾਇਆ ਕਿ ਤੁਹਾਡੀ ਦੇਣ ਹੈ, ਤੁਸੀਂ ਇੱਥੇ ਬੈਠੋ।
ਜੀ। ਹਾਂ। ਅੱਛਾ।
ਮੇਰੇ ਫਾਦਰ ਬੈਠੇ ਇੱਥੇ, ਵੀ ਖੁਸ਼ ਹੋਏ ਦੇਖ ਕੇ ਕਿ ਮੇਰਾ ਮੁੰਡਾ ਸੱਚੀ ਪੁਲਿਸ 'ਚ ਆ।
ਹਾਂ। ਅੱਛਾ, ਬੜੀ ਸੋਹਣੀ ਗੱਲ ਆ।
ਮੈਂ ਹੁਸ਼ਿਆਰਪੁਰ ਸਿਟੀ ਦਾ ਰਹਿਣੇ ਵਾਲਾ, ਸਿਟੀ 'ਚ ਹੀ ਆਪਣੇ ਘਰ 'ਚ ਹੀ SHO ਲੱਗਾ।
ਹਾਂ। ਹਾਂ।
ਮੈਂ ਤਿੰਨ ਵਾਰ ਰਿਹਾ SHO ਉੱਥੇ, ਤਿੰਨ ਵਾਰ SHO ਰਿਹਾ ਉੱਥੇ।
ਹਾਂ।
ਮੇਰੇ ਫਾਦਰ ਮੈਨੂੰ ਬਿਠਾ ਕੇ ਆਏ ਸੀ ਕੁਰਸੀ 'ਤੇ।
ਹਾਂ। ਅੱਛਾ।
ਉਹਨਾਂ ਨੂੰ ਫਖਰ ਹੁੰਦਾ ਮੇਰਾ ਪੁੱਤ ਇੱਥੇ SHO। ਉਸ ਵੇਲੇ ਉਹਨਾਂ ਨੂੰ ਪਤਾ ਲੱਗਾ ਕਿ ਇਹ ਪੁਲਿਸ 'ਚ ਹੈ।
ਮੈਨੂੰ ਲੱਗਦਾ ਕਿ ਉਹ ਮੂਮੈਂਟ ਬਹੁਤ ਤਗੜੀ ਹੋਊਗੀ ਕਿ ਕੋਈ ਸਮਾਂ ਸੀ ਜਦੋਂ ਚਾਹ ਵੇਚੀ ਤੇ ਅੱਜ SHO ਦੀ ਕੁਰਸੀ ਦੇ ਉੱਪਰ ਆ ਕੇ ਬੈਠੇ।
ਬੜੀ ਮੈਨੂੰ ਉਹਨਾਂ ਨੂੰ ਬੜਾ ਫਖਰ ਸੀ। ਫਿਰ ਉਸ ਤੋਂ ਬਾਅਦ ਸਾਡਾ ਕੰਮ ਵਧੀਆ ਚੱਲ ਪਿਆ ਸੀ ਫਾਦਰ ਦਾ, ਵਧੀਆ ਰੈਡੀਮੇਡ ਦਾ ਸਾਡਾ ਕੰਮ ਸੀ ਉਸ ਵੇਲੇ, ਵਧੀਆ ਚੱਲ ਪਿਆ ਸੀ।
ਅੱਛਾ। ਠੀਕ ਹੈ।
ਉਹਦੀ ਵੀ ਕਿਰਪਾ ਹੋ ਗਈ, ਅਸੀਂ ਵੀ ਸਾਰੇ ਸੈੱਟ ਹੋ ਗਏ, ਬ੍ਰਦਰ ਮੇਰੇ ਵੀ ਸੈੱਟ ਹੋ ਗਏ, ਮੈਂ ਵੀ ਸੈੱਟ ਹੋ ਗਏ।
ਹਾਂ। ਹਾਂ।
ਠੀਕ ਹੈ ਜੀ। ਤੇ ਉਸ ਮਾਲਕ ਦੀ ਕਿਰਪਾ, ਪੈਸੇ ਦੀ ਕੋਈ ਕਮੀ ਨਹੀਂ ਰਹੀ।
ਠੀਕ ਹੈ। ਮਿਹਨਤ ਕਰਦੇ ਗਏ ਤਾਂ ਤਰੱਕੀ ਜਿਹੜੀ।
ਮਿਹਨਤ ਕਰਦੇ ਗਏ।
ਹਾਂ।
ਜਿਹੜੇ ਸਾਡੇ ਨਾਲ ਅਫਸਰ ਵੀ ਲੱਗੇ, ਇਮਾਨਦਾਰ ਅਫਸਰ ਸੀ।
ਜੀ।
ਠੀਕ ਹੈ ਜੀ।
ਹਾਂ।
ਸਾਡੇ ਨਾਲ ਫੁਰਕੀ ਸਾਹਿਬ ਸੀਗੇ ਮੇਰੇ ASP Hoshiarpur.
right. ਜੀ।
ਇਹ ਮੈਂ SHO ਸੀ ਸਿਟੀ ਇਹ ਰਹੇ।
ਅੱਛਾ।
ਫਿਰ ਈਸ਼ਵਰ ਸਿੰਘ ਹੁਣੀ ਇਮਾਨਦਾਰ ਅਫਸਰ ਸਾਰੇ ਇਹ, ਇਹਨਾਂ ਨੇ ਥੱਲੇ ਕੰਮ ਕੀਤਾ, ਇਹਨਾਂ ਨੇ ਸਾਨੂੰ ਦੱਸਿਆ ਸਾਰਾ, ਇਹਨਾਂ ਦੀ ਗਾਈਡਲਾਈਨਸ 'ਤੇ ਚੱਲੇ ਸੀ, ਤਾਂ ਅੱਜ ਤੱਕ ਕਾਮਯਾਬ ਆ ਸੀ ਇਹਨਾਂ ਦੇ।
ਹਾਂ। ਜੀ। ਹਾਂ। ਅੱਛਾ। ਅੱਛਾ। ਹਾਂ। ਸਰ, ਉਦੋਂ ਆਉਂਦਾ ਸੀਗਾ ਮਾਈਂਡ 'ਚ ਕਿ ਜਦੋਂ ਫਿਰ ਫਾਦਰ ਮਿਹਨਤ ਕਰਦੇ ਸੀਗੇ ਕਿ ਬੱਚੇ ਕੁਝ ਬਣ ਜਾਣ, ਕਿ ਜਦੋਂ ਕੁਝ ਬਣ ਗਏ ਤਾਂ ਫਿਰ ਫਾਦਰ ਨੂੰ ਆਹ ਚੀਜ਼ ਲੈ ਕੇ ਦੇਣੀ ਹੈ ਜਾਂ ਇਦਾਂ ਕਰਨਾ ਆਪਾਂ?
ਫਾਦਰ ਨੂੰ ਸੀਗਾ ਉਹਨਾਂ ਨੂੰ ਮੇਰਾ ਪੁੱਤਰ ਆਵੇ ਇੱਥੇ ਖੜਾ ਹੋਵੇ ਮੇਰੇ ਕੋਲ ਆ ਕੇ ਜਿਪਸੀ ਦੇ ਨਾਲ। ਮੈਂ ਆਉਂਦਾ ਸੀ ਉਹਨਾਂ ਕੋਲ ਜਿਪਸੀ 'ਚ ਖੜਾ ਰਹਿੰਦਾ ਸੀ।
ਅੱਛਾ। ਹਾਂ।
ਫਿਰ ਉਹਨਾਂ ਦੀ ਮੈਂ ਪੁੱਛਿਆ, ਮੈਂ ਕਿਹਾ ਤੁਹਾਡੀ ਮਨ ਦੀ ਤਮੰਨਾ ਕੀ? ਕਹਿੰਦੇ ਪੁੱਤ ਯਾਤਰਾ ਕਰਨੀ ਹੈ।
ਅੱਛਾ।
ਫਿਰ ਮੈਂ ਤਾਂ ਮਦਰ ਆਪਣੀ ਨੂੰ ਸਾਰਿਆਂ ਨੂੰ, ਚਾਰੋਂ ਧਾਮ ਹੁੰਦੇ ਸਾਡੇ, ਚਾਰੋਂ ਧਾਮ ਕਰਾਏ।
ਹਾਂ। ਠੀਕ ਹੈ।
1-1.5 ਮਹੀਨੇ ਦਾ ਟੂਰ ਹੁੰਦਾ ਉਹ।
ਅੱਛਾ।
ਉਹ ਸਾਰਾ ਉਹਨਾਂ ਨੂੰ ਕਰਾਇਆ, ਇੱਧਰ ਬਦਰੀਨਾਥ, ਕੇਦਾਰਨਾਥ, ਗੰਗੋਤਰੀ, ਜਮੋਤਰੀ, ਠੀਕ ਹੈ ਜੀ, ਇੱਧਰ ਅਯੁੱਧਿਆ ਜੀ, ਸਾਰੇ ਘੁਮਾਏ ਉਹਨਾਂ ਨੂੰ।
ਜੀ। ਹਾਂ। ਅੱਛਾ।
ਉਹਨਾਂ ਨੂੰ ਹਰੀਦੁਆਰ ਵਗੈਰਾ ਸਾਰੇ ਉਹਨਾਂ ਨੂੰ ਪੂਰਾ ਘੁਮਾਇਆ।
ਹਾਂ।
ਉਹਨਾਂ ਦੀ ਮਨ ਦੀ ਇੱਛਾ ਸੀ ਪੂਰੀ ਕਿ ਮੇਰਾ ਪੁੱਤ ਹੁਣ ਮੇਰਾ ਖੁਸ਼ ਹਾਂ ਕਿ ਮੈਂ ਦੇਖ ਲਾ।
ਅੱਛਾ।
ਉਹ ਫਿਰ ਕਹਿੰਦੇ ਸੀ ਜਹਾਜ਼ 'ਚ ਬੈਠਣਾ, ਉਹਨਾਂ ਨੂੰ ਜਹਾਜ਼ 'ਚ ਬਿਠਾਇਆ, ਮਦਰ ਨੂੰ ਵੀ ਬਿਠਾਇਆ, ਫਾਦਰ ਨੂੰ ਵੀ ਬਿਠਾਇਆ।
ਹਾਂ। ਅੱਛਾ, ਇਹ ਇੱਛਾ ਸੀਗੀ ਉਹਨਾਂ ਦੀ ਕਿ ਜਹਾਜ਼ 'ਚ ਝੂਟਾ ਲੈਣਾ।
ਉਹਨਾਂ ਦੀ ਝੂਟਾ ਲੈਣਾ ਮੇਰੀ ਤਮੰਨਾ ਸੀ।
ਅੱਛਾ।
ਫਿਰ ਮੈਂ ਉਹਨਾਂ ਨੂੰ ਮਹਾਕਾਲ ਲੈ ਕੇ ਗਿਆ, ਉੱਥੇ ਮੱਥਾ ਟਿਕਾਇਆ ਉਹਨਾਂ ਦਾ।
ਅੱਛਾ। ਹਾਂ।
ਮਹਾਕਾਲ ਮੰਦਿਰ ਭੋਲੇਨਾਥ ਦਾ ਹੈਗਾ, ਉੱਥੋਂ ਲੈ ਕੇ ਗਿਆ, ਉੱਥੇ ਬਿਠਾ ਕੇ ਉਹਨਾਂ ਨੂੰ ਮੱਥਾ ਟਿਕਾ ਕੇ ਫਿਰ ਲੈ ਕੇ ਆਇਆ।
ਅੱਛਾ। ਹਾਂ।
ਮਤਲਬ ਉਹਨਾਂ ਦੀ ਕੋਈ ਮਨੋਕਾਮਨਾ ਸੀ ਮਤਲਬ ਛੱਡੀ ਨਹੀਂ ਜਿਹੜੀ ਨਾ ਹੋਵੇ।
ਤਾਂ ਸਰ, ਫਿਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਤੁਸੀਂ ਸੇਵਾਵਾਂ ਦਿੱਤੀਆਂ ਬਤੌਰ SHO, ਉਸ ਤੋਂ ਬਾਅਦ ਪ੍ਰਮੋਟ ਹੁੰਦੇ ਗਏ ਤੁਸੀਂ। ਇਹ ਫਿਰ ਪੂਰੇ ਕਰੀਅਰ ਨੂੰ ਕਿਵੇਂ ਦੇਖਦੇ ਹੋ ਤੁਸੀਂ? ਪੰਜਾਬ ਪੁਲਿਸ ਦਾ ਇੱਕ ਵੈਸੇ ਹੀ ਪੂਰੇ ਇੰਡੀਆ ਦੇ ਵਿੱਚ ਨਾਮ ਰਹਿੰਦਾ?
ਪੰਜਾਬ ਪੁਲਿਸ ਐਸੀ ਹੈ ਜਿੱਥੇ ਚੱਲ ਜਾਵੇ ਕਾਮਯਾਬ ਹੈ।
ਹਾਂ। ਹਾਂ।
ਅਸੀਂ ਇਲੈਕਸ਼ਨ ਵੀ ਕਰਾ ਕੇ ਆਏ ਹਾਂ, ਹੁਣ ਨਾਗਾਲੈਂਡ ਇਲੈਕਸ਼ਨ ਕਰਾ ਕੇ ਆਏ ਹਾਂ, J&K ਕਰਾ ਕੇ ਆਏ ਹਾਂ, ਉੱਤਰਾਖੰਡ ਕਰਾ ਕੇ ਆਏ ਹਾਂ।
ਅੱਛਾ। ਰਾਈਟ। ਹਾਂ।
ਪੀਸਫੁਲੀ ਇਲੈਕਸ਼ਨ ਕਰਦੇ, ਲੋਕ ਡਰਦੇ ਆ ਸਾਡੇ ਤੋਂ, ਪੰਜਾਬ ਪੁਲਿਸ ਆ ਗਈ ਆ।
ਅੱਛਾ। ਹਾਂ।
ਕਹਿਣਾ ਅਸੀਂ ਕੁਛ ਨਹੀਂ ਕਿਸੇ ਨੂੰ, ਸੱਪ ਦਾ ਫੰਕਾਰਾ ਹੀ ਬਹੁਤ ਹੁੰਦਾ।
<laughs> ਕਹਿੰਦੇ ਜਿਹਦੇ ਕੋਲ ਕੋਈ ਨਹੀਂ ਮੰਨਦਾ, ਕਹਿੰਦੇ ਪੰਜਾਬ ਪੁਲਿਸ ਕੋਲ ਆਇਆ, ਉੱਥੇ ਮੰਨ ਜਾਂਦਾ ਆ ਕੇ।
ਹਾਂ, ਮੰਨ ਜਾਂਦਾ, ਮੰਨ ਜਾਂਦਾ ਬੜਾ।
ਹੈਂ? <laughs>
ਫਿਰ ਵੀ ਸਾਡਾ ਡਰ ਆ, ਲੋਕ ਚੰਗੇ ਆ, ਲੋਕ ਸਾਨੂੰ ਪਿਆਰ ਕਰਦੇ ਆ ਕਿ ਪੰਜਾਬ ਪੁਲਿਸ ਆ ਗਈ, ਹੁਣ ਕੋਈ ਡਰ ਨਹੀਂ ਆ, ਕੋਈ ਗੱਲ, ਕਿਉਂਕਿ ਅਸੀਂ ਨਾਗਾਲੈਂਡ ਇਲੈਕਸ਼ਨ ਕਰਾ ਕੇ ਆਏ ਆ, ਡਿਸਟਰਬ ਏਰੀਆ ਸੀ ਸਾਡੇ ਕੋਲ, ਜਿੱਥੇ ਅਸੀਂ ਚਲ ਗਏ ਆ ਉਸ ਇਲਾਕੇ ਦੇ ਲੋਕ ਖੁਸ਼ ਸੀਗੇ ਕਿ ਪੰਜਾਬ ਪੁਲਿਸ ਆ ਗਈ, ਹੁਣ ਸਾਨੂੰ ਕੋਈ ਡਰ ਨਹੀਂ ਆ, ਕਿ ਨਾ ਸਾਨੂੰ ਕਿਸੇ ਦਾ ਕੋਈ ਡਰ ਆ, ਕਿਉਂਕਿ ਉੱਥੇ ਕਬੀਲੇ ਆ, ਉੱਧਰ ਨਾਗਾਲੈਂਡ ਦੇ ਵਿੱਚ ਕਬੀਲੇ ਆ, ਕਬੀਲੇ ਡਿਸਾਈਡ ਕਰਦੇ ਕੌਣ ਆ।
ਹਾਂ। ਹਾਂ। ਹੁਣ ਕੋਈ ਡਰ ਨਹੀਂ। ਹਾਂ। ਅੱਛਾ। ਹਾਂ। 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 ਅੱਛਾ। ਅੱਛਾ।
ਜਦੋਂ ਅਸੀਂ ਉੱਥੇ ਗਏ ਆ, ਮੈਂ ਆਪ ਗਿਆ ਖੁਦ, ਤੇ ਉੱਥੇ ਕੋਈ ਕੁਛ ਨਹੀਂ ਹੋਇਆ, ਉਹਨੂੰ ਕਿਹਾ ਪੰਜਾਬ ਪੁਲਿਸ ਆ ਗਈ ਆ ਤੇ ਪੀਸਫੁਲੀ ਇਲੈਕਸ਼ਨ ਹੋ ਗਿਆ, ਪੀਸਫੁਲੀ ਹੋਇਆ ਇਲੈਕਸ਼ਨ।
ਹਾਂ। ਠੀਕ ਹੈ। ਅੱਛਾ। ਵੈਸੇ ਸਕੂਨ ਆ ਜਾਂਦਾ ਹੋਣਾ, ਮੈਨੂੰ ਲੱਗਦਾ ਕਿ ਹੁਣ ਰਿਲੈਕਸ ਹੋ ਜਾਓ, ਹੁਣ ਕੋਈ ਗੱਲ ਨਹੀਂ।
ਹਾਂ, ਹੁਣ ਉੱਤਰਾਖੰਡ ਜਾ ਕੇ ਆਏ ਆ, ਇੱਧਰ ਜਾ ਕੇ ਆਏ ਆ, ਹੁਣ ਕੋਈ ਗੱਲਬਾਤ ਨਹੀਂ, ਬਿਲਕੁਲ ਪੀਸਫੁਲੀ ਇਲੈਕਸ਼ਨ ਕਰਾ ਕੇ ਆਏ ਆ।
<laughs> ਹਾਂ। ਹਾਂ। ਅੱਛਾ।
ਅੱਗੇ ਇਲੈਕਸ਼ਨ ਆ ਗਏ, ਹੁਣ ਫੇਰ ਆ ਜਾਏਗਾ, ਫਿਰ ਜਾਵਾਂਗੇ, ਪੀਸਫੁਲੀ ਹੋਣਾ।
ਹਾਂ। ਹਾਂ।
ਜਿੱਥੇ ਪੰਜਾਬ ਪੁਲਿਸ ਚੱਲ ਗਈ ਉੱਥੇ ਪੀਸਫੁਲੀ ਆ।
ਪੀਸਫੁਲੀ ਹੋਇਆ। ਸਰ, ਫਿਟਨੈਸ ਬੜੀ ਹੈ ਵੈਸੇ ਤਾਂ, ਪਲੇਅਰ ਬਹੁਤ ਆਪਣੇ ਆਪ ਨੂੰ ਫਿਟ ਰੱਖਦੇ ਨੇ। ਕਿਵੇਂ ਰੂਟੀਨ ਕਿਵੇਂ ਰਹਿੰਦੀ ਹੈ ਜੀ ਤੁਹਾਡੀ?
ਰੂਟੀਨ ਮੈਂ ਸਵੇਰੇ 4:30 ਉੱਠਦਾ, 4:30 ਉੱਠ ਕੇ ਫਰੈਸ਼ ਫਰੁਸ਼ ਹੋ ਕੇ ਰਨਿੰਗ ਕਰਨ ਚੱਲ ਜਾਂਦਾ।
ਹਾਂ। ਅੱਛਾ। ਹਾਂ। ਅੱਛਾ।
ਰਨਿੰਗ ਮੈਂ 7-8 ਕਿਲੋਮੀਟਰ, ਮੇਰੀ ਬਾਡੀ ਮੁਤਾਬਕ ਮੈਂ 7-8 ਕਿਲੋਮੀਟਰ ਕਰਦਾ।
ਠੀਕ ਹੈ।
ਉਸ ਤੋਂ ਬਾਅਦ ਵੇਟ ਟ੍ਰੇਨਿੰਗ ਕਰਨੀ ਆ, ਜਿਮ ਆਪਣੇ ਅੰਦਰ ਸਟੇਡੀਅਮ ਅੰਦਰ ਹੀ ਜਿਮ ਜੁਮ ਆ, ਜਿਮ ਜੁਮ ਕਰਕੇ ਸਟ੍ਰੈਚਿੰਗ ਕਰਕੇ ਐਨ ਵਧੀਆ ਆਪਣਾ 2-2.5 ਘੰਟੇ ਲਾ ਕੇ ਆਣੇ ਪੂਰੇ, ਪੂਰਾ ਪਸੀਨਾ ਕੱਢ ਕੇ ਆਈਦਾ, ਐਨ ਪੂਰਾ ਜ਼ੋਰ ਲਾ ਕੇ ਆਈਦਾ ਆ।
ਅੱਛਾ। ਠੀਕ ਹੈ। ਹਾਂ। ਅੱਛਾ। ਅੱਛਾ।
ਫਿਰ ਆਪਣੀ ਡਾਈਟ ਵੀ ਪ੍ਰੋਪਰ ਖਾਈਦੀ ਆ, ਕੰਮ ਵੀ ਤੁਸੀਂ ਦੇਖ ਹੀ ਲਿਆ ਆਫਿਸ ਬਹਿ ਕੇ, ਕੰਮ ਵੀ ਪ੍ਰੋਪਰ ਕਰੀਦਾ।
ਹਾਂ। ਬਿਲਕੁਲ। ਹਾਂ।
ਅਸੀਂ 8, 9, 9:15, 9:30 ਆਪਣੇ ਆਫਿਸ ਆ ਜਾਈਦਾ, ਆ ਕੇ ਆਪਣਾ ਵਰਕ ਪੂਰਾ ਕਰੀਦਾ, ਸ਼ਾਮੀ 6, 6:30, 7 ਵਜੇ ਜਾਈਦਾ।
ਹਾਂ। ਅੱਛਾ।
ਤੁਸੀਂ ਦੇਖਿਆ, ਤੁਸੀਂ 2 ਘੰਟੇ ਬੈਠੇ ਰਹੇ ਆਫਿਸ 'ਚ, ਠੀਕ ਹੈ, ਤੁਸੀਂ ਦੇਖ ਲਿਆ ਪੂਰਾ ਕੰਮ ਕਰਦੇ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਬਿਲਕੁਲ ਰਾਈਟ। ਹਾਂ। ਹਾਂ। ਮੈਂ ਚਾਹੁੰਦਾ ਕਿ ਨੌਜਵਾਨਾਂ ਨੂੰ ਜ਼ਰੂਰ ਦੱਸਿਓ ਕਿ ਫਿਟਨੈਸ ਦੇ ਲਈ ਕੀ ਕੁਝ ਕਰਨਾ ਚਾਹੀਦਾ।
ਮੈਂ ਨੌਜਵਾਨਾਂ ਨੂੰ ਇਹੀ ਰਿਕੁਐਸਟ ਕਰਦਾ ਹਾਂ, ਗਰਾਊਂਡਾਂ ਖਾਲੀਆਂ ਪਈਆਂ ਸਾਡੀਆਂ, ਜਿੰਮ ਖਾਲੀ ਪਏ, ਪ੍ਰੈਕਟਿਸ ਕਰੋ, ਗਰਾਊਂਡਾਂ 'ਚ ਜਾਓ, ਗਰਾਊਂਡਾਂ 'ਚ ਆਪਣੇ ਮੰਮੀ ਡੈਡੀ ਨੂੰ ਨਾਲ ਲੈ ਕੇ ਜਾਓ, ਪ੍ਰੈਕਟਿਸ ਕਰੋ ਕਿ ਉਹਨਾਂ ਦਾ ਉਤਸ਼ਾਹ ਬਣੇ ਕਿ ਸਾਡਾ ਬੱਚਾ ਪ੍ਰੈਕਟਿਸ ਕਰਦਾ।
ਹਾਂ। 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 ਹਾਂ।
ਜਿਹੜਾ ਨਸ਼ਾ ਨੁਸ਼ਾ, ਨਸ਼ੇ ਤੋਂ ਦੂਰ ਰਹੋ।
ਹਾਂ। ਹਾਂ।
ਆਹ ਜਿਹੜੇ ਕਹਿੰਦੇ ਆ ਕਿ ਮੈਂ ਜੀ ਬਾਡੀ 6 ਮਹੀਨੇ 'ਚ ਬਣਾ ਲਈ, ਸਾਲ 'ਚ ਬਣਾ ਲਈ, ਇਹ ਮੁੜ ਕੇ ਢਿਲਕ ਜਾਂਦੀ ਆ, ਢਿਲਕ ਜਾਂਦੀ ਹੈ।
ਹਾਂ। ਹਾਂ।
ਸਿਰਫ ਪ੍ਰੋਟੀਨ ਜਿਹੜੇ ਆਪਾਂ ਪੀਂਦੇ ਹਾਂ ਉਹੀ ਬਾਡੀ ਨੂੰ ਦਿੰਦੇ, ਉਸ ਤੋਂ ਬਾਅਦ ਪ੍ਰੋਟੀਨ ਜਿਹੜਾ ਡੈੱਡ ਹੋ ਜਾਂਦਾ।
ਹਾਂ। ਹਾਂ।
ਨੈਚੁਰਲ ਡਾਈਟ ਖਾਓ, ਜੋ ਆਪਾਂ ਸਾਡੇ ਬਜ਼ੁਰਗ ਪਹਿਲਾਂ ਖਾਂਦੇ ਸੀ, 70-70 ਸਾਲ, 90-90 ਸਾਲ ਦੇ ਹੋ ਕੇ ਜਾਂਦੇ ਸੀ।
ਹਾਂ। ਹਾਂ। ਹਾਂ।
ਹੁਣ 25-25 ਸਾਲ ਦੇ ਮੁੰਡੇ ਨੂੰ ਅਟੈਕ ਹੁੰਦਾ, ਹਾਰਟ ਅਟੈਕ ਹੁੰਦਾ। ਕਿਉਂ ਹੁੰਦਾ ਹਾਰਟ ਅਟੈਕ?
ਹਾਂ।
ਇਸੀ ਗੱਲ ਦਾ
ਹੂੰ।
ਕਿ ਅਸੀਂ ਸ਼ੁਰੂ ਤੋਂ ਦੁੱਧ ਘੇ ਨਾਲ ਹੈਗੇ ਖਾਂਦੇ ਪੀਂਦੇ ਹਾਂ ਸਰ, ਠੀਕ ਹੈ ਜੀ।
ਹਾਂ। ਹੂੰ।
ਤੁਸੀਂ ਮੇਰੇ ਘਰ ਅੱਜ ਵੀ ਚੱਲ ਜਾਣਾ, ਇੱਦਾਂ ਹੀ ਚੱਲ ਜਾਣਾ ਘਰ, ਜੇ ਨਾ ਪੀਪਾ ਘੇ ਦਾ ਪਿਆ ਹੋਵੇ ਤਾਂ ਜੋ ਕਹਿਣਾ ਸੋ ਦੇਣਾ ਜੀ।
ਹਾਂ। ਹਾਂ। ਅੱਛਾ। ਬੜੇ ਬੜੇ ਸਾਰੇ ਲੋਕਾਂ ਨੂੰ ਹੁੰਦਾ ਕਿ ਦੇਸੀ ਘਿਓ ਨਾ ਜ਼ਿਆਦਾ ਖਾਓ।
ਨਹੀਂ ਨਹੀਂ, ਕੁਛ ਨਹੀਂ, ਦੇਸੀ ਘੇ ਦਾ ਇੱਕ ਬਾਡੀ ਨੂੰ ਲਚਕ ਆ, ਤੁਸੀਂ ਆਪਣੇ ਜੋੜ ਜਿਹੜੇ ਨਾ ਇਹਨਾਂ ਨੂੰ ਲਚਕ ਦਿੰਦਾ ਉਹ, ਠੀਕ ਆ।
ਹਾਂ। ਹਾਂ। ਅੱਛਾ।
ਇਹ ਜਿਹੜਾ ਗਲਤ ਕਹਿੰਦਾ ਆ, ਪਤਾ ਨਹੀਂ ਸਾਨੂੰ ਤਾਂ ਪੈਂਦੇ ਪਤਾ ਨਹੀਂ, ਅਸੀਂ ਤਾਂ ਡੇਲੀ ਖਾਈਦਾ ਦੇਸੀ ਘੇ, ਸਬਜ਼ੀ ਪਾਈਦਾ, ਰੋਟੀ 'ਚ ਪਾਈਦਾ, ਤੜਕਾ ਲਾਈਦਾ, ਬਦਾਮ ਪੀਦੇ ਆ ਸਵੇਰੇ,
ਹੂੰ। ਹਾਂ। ਅੱਛਾ। ਹਾਂ।
ਅੱਛਾ।
ਬਦਾਮ ਪੀਦੇ ਸਵੇਰੇ।
ਹਾਂ।
ਨੈਚੁਰਲ ਦੁੱਧ, ਦਹੀਂ, ਜੋ ਮਰਜ਼ੀ ਖਾਓ, ਨੈਚੁਰਲ ਚੀਜ਼ਾਂ ਇਹ। ਪਹਿਲੋਂ ਕਿੱਥੇ ਪ੍ਰੋਟੀਨ ਪਟੂਨ ਮਿਲਦੇ ਸੀ ਇੱਦਾਂ ਦੀ ਚੀਜ਼ਾਂ?
ਹਾਂ।
ਹੁਣ ਤਾਂ ਹੀ 25-25 ਮੁੰਡਿਆਂ ਨੂੰ, 26-26 ਸਾਲ ਦੇ ਮੁੰਡਿਆਂ ਨੂੰ ਹਾਰਟ ਅਟੈਕ ਹੁੰਦਾ ਪਿਆ, ਇਸੀ ਕਰਕੇ ਹੁੰਦਾ ਪਿਆ।
ਵੈਸੇ ਮਿਹਨਤ ਵੀ ਇਹਨੂੰ ਬੜੀ ਮੰਗਦੀ ਹੈ। ਜਦੋਂ ਤੁਸੀਂ ਦੱਸਦੇ ਹੋ ਕਿਸੇ ਨੂੰ ਕਿ ਫਿਰ 8-9 ਕਿਲੋਮੀਟਰ ਸਵੇਰੇ ਰਨਿੰਗ ਕਰਦੇ, ਵੇਟ ਚੁੱਕਦੇ ਹੋ ਤੁਸੀਂ, ਹੈਰਾਨ ਨਹੀਂ ਹੁੰਦੇ ਕਈ ਵਾਰੀ?
ਦੇਖਦੇ ਲੋਕ ਮੈਨੂੰ, ਸੜਕਾਂ ਤੇ ਦੇਖਦੇ ਆ।
ਹਾਂ। ਅੱਛਾ।
ਤੁਸੀਂ ਆਓ ਟਾਈਮ ਕੱਢ ਕੇ।
ਹਾਂ।
ਤੁਸੀਂ ਚੁੱਪਚਾਪ ਆਣਾ, ਮੇਰੇ ਨਾਲ ਦੇਖ ਲਿਓ।
ਅੱਛਾ।
ਸਵੇਰੇ ਮੈਂ 4:30, 5 ਵਜੇ ਘਰੋਂ ਨਿਕਲਣਾ ਜੀ।
ਠੀਕ ਹੈ।
ਟਰੈਕ ਸੂਟ ਪਾ ਕੇ।
ਹਾਂ।
ਕੋਈ ਗਨਮੈਨ ਨਹੀਂ, ਕੋਈ ਕੁਛ ਨਹੀਂ।
ਅੱਛਾ।
ਮੈਂ ਤੁਹਾਨੂੰ ਰੂਟ ਦੱਸ ਦੇਣਾ, ਤੁਸੀਂ ਉਸ ਰੂਟ ਤੇ ਦੇਖ ਲਿਓ ਮੈਨੂੰ।
ਕੋਈ ਨਾ, ਮਾਰਦੇ ਕਿਸੇ ਦਿਨ ਛਾਪਾ ਉੱਥੇ।
ਤੁਸੀਂ ਆ ਜਾਓ, welcome ਮਹਾਰਾਜ, ਇਹ ਕਿਹੜੀ ਗੱਲ ਆ। ਹੁਸ਼ਿਆਰਪੁਰ ਇੰਡੋਰ ਸਟੇਡੀਅਮ ਜਦੋਂ ਮਰਜ਼ੀ ਆ ਜਾਓ।
ਅੱਛਾ ਸਰ, ਜਦੋਂ ਗੇਮ ਕਰਦੇ ਸੀਗੇ ਤੁਸੀਂ, ਉਦੋਂ ਵੀ ਡਾਈਟ ਇਹੀ ਹੁੰਦੀ ਸੀਗੀ?
ਨਹੀਂ, ਉਦੋਂ ਡਾਈਟ ਨਹੀਂ ਸੀ, ਉਦੋਂ ਸਾਡਾ ਹਾਲਾਤ ਇੰਨੇ ਵਧੀਆ ਨਹੀਂ ਸੀ।
ਹਾਂ।
ਤੁਹਾਨੂੰ ਸਹੀ, ਸਾਡੇ ਡਾਕਟਰ ਗੋਇਲ ਹੁੰਦੇ ਸੀਗੇ।
ਅੱਛਾ।
ਉਹਨਾਂ ਨੇ ਮੈਨੂੰ ਡਾਈਟ ਲਾਈ ਹੋਈ ਸੀਗੀ।
ਅੱਛਾ।
ਕਿਲੋ ਦੁੱਧ ਸਵੇਰੇ, ਕਿਲੋ ਸ਼ਾਮੀ।
ਡਾਕਟਰ ਗੋਇਲ ਨੇ ਤੁਹਾਨੂੰ ਵੈਸੇ ਲਾਈ ਡਾਈਟ ਪਲੇਅਰ ਬਣਨ ਲਈ?
ਹਾਂ, ਪਲੇਅਰ, ਕਿਉਂਕਿ ਉਹ ਸਾਡੇ ਸੈਕਟਰੀ ਸੀਗੇ ਹੁਸ਼ਿਆਰਪੁਰ ਡਿਸਟ੍ਰਿਕਟ ਦੇ।
ਅੱਛਾ।
ਕਿਉਂਕਿ ਮੇਰੇ ਕੋਚ ਆ ਸੁਰਿੰਦਰ ਸਿੰਘ ਸੋਢੀ।
ਜੀ।
ਉਹਨਾਂ ਨੇ ਕਿਹਾ ਕਿ ਸਾਰੇ ਪਲੇਅਰ ਵਧੀਆ, ਮੁੰਡਾ ਵਧੀਆ। ਮੇਰਾ ਨੈਸ਼ਨਲ 'ਚ ਗੋਲਡ ਆਇਆ ਸੀ ਉਸ ਵੇਲੇ।
ਅੱਛਾ।
ਸਕੂਲ ਨੈਸ਼ਨਲ 'ਚੋਂ।
ਠੀਕ ਹੈ।
ਤੇ ਉਸ ਟਾਈਮ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਮੁੰਡਾ ਡਾਈਟ ਠੀਕ ਮਿਲਦੀ ਇਹਨੂੰ ਘਰੋਂ, ਘੱਟ ਮਿਲਦੀ ਹੈ ਜੀ।
ਅੱਛਾ।
ਕਿਉਂਕਿ ਸਾਡੇ ਹਾਲਾਤ ਘਰ ਦੇ ਇੰਨੇ ਨਹੀਂ ਠੀਕ ਸੀਗੇ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮੈਨੂੰ ਉਹਨਾਂ ਨੇ ਕਿਲੋ ਦੁੱਧ ਸਵੇਰੇ, ਕਿਲੋ ਸ਼ਾਮੀ ਲਾਇਆ।
ਅੱਛਾ।
ਕਾਫੀ ਚਿਰ, 7-8 ਸਾਲ ਉਹਨਾਂ ਨੇ ਮੈਨੂੰ ਰੋਜ਼ ਆਪ ਹੀ ਪੈਸੇ ਭੇਜ ਦਿੰਦੇ ਸੀ ਦੁਕਾਨ ਤੇ।
ਅੱਛਾ।
ਜਿੱਥੋਂ ਮੈਂ ਪੀਂਦਾ ਸੀ।
ਅੱਛਾ, ਉੱਥੇ ਚਲੇ ਜਾਣੇ।
ਉੱਥੇ ਚੱਲ ਜਾਣਾ, ਪੀਂਦੇ ਰਹਿੰਦੇ ਸੀ। ਉਹਨਾਂ ਦੀ ਕਿਰਪਾ ਸੀ, ਚਲੋ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਕਰਦੇ ਹਾਂ, ਰੱਬ ਉਹਨਾਂ ਦੀ ਲੰਬੀ ਉਮਰ ਕਰੇ।
ਹਾਂ।
ਠੀਕ ਹੈ ਜੀ। ਹੁਣ ਉਹਨਾਂ ਦਾ ਬੇਟਾ ਆ ਜੀ।
ਅੱਛਾ।
ਉਹ ਸਾਡੇ ਪ੍ਰਧਾਨ ਆ ਜੀ ਇਸ ਵੇਲੇ।
ਅੱਛਾ।
ਉਹ ਵੀ ਬੜੀ ਹੈਲਪ ਕਰਦੇ ਆ।
ਹਾਂ।
ਜਿਹੜੇ ਪਲੇਅਰ ਐਸ ਜੋਗੇ ਨਹੀਂ ਆ, ਗਰੀਬ, ਸਾਰੇ ਸ਼ਾਹੂਕਾਰ ਨਹੀਂ ਆ, ਸਾਰੇ ਕੋਈ ਥੱਲੜੇ ਹੈਗੇ ਆ।
ਬਿਲਕੁਲ, ਹਾਂਜੀ।
ਉਹਨਾਂ ਦੀ ਮਦਦ ਅਸੀਂ ਕਰਦੇ ਹਾਂ।
ਅੱਛਾ।
ਅਸੀਂ ਉਹਨਾਂ ਨੂੰ ਜਿੱਦਾਂ ਉਹਨਾਂ ਨੇ ਬਾਹਰ ਖੇਲਣ ਜਾਣਾ, ਕਿਤੇ ਜਾਣਾ ਖੇਲਣ, ਉਹਨਾਂ ਦਾ ਜੋ ਸਾਨੂੰ ਕੋਚ ਸਾਹਿਬ ਕਹਿੰਦੇ ਆ, ਗੱਡੀ ਚਾਹੀਦੀ ਆ, ਇਹਨਾਂ ਨੂੰ ਡਾਈਟ ਚਾਹੀਦੀ, ਉਹ ਸਾਰਾ ਅਸੀਂ ਉਹਨਾਂ ਨੂੰ ਕਰ ਦਿੰਦੇ ਆ।
ਹਾਂ। ਮੈਨੂੰ ਯਾਦ ਆ ਗਿਆ, ਜਦੋਂ ਤੁਸੀਂ ਪਹਿਲੀ ਵਾਰੀ ਖੇਡਣ ਜਾਣਾ ਸੀਗਾ ਤਾਂ ਫਾਦਰ ਸਾਹਿਬ ਨਾਲ ਤੁਸੀਂ ਜਾ ਕੇ ਗੱਲ ਕੀਤੀ, ਹੈ ਨਾ? ਕੀ ਸੀਗਾ ਉਹ ਕਿੱਸਾ ਸਾਰਾ?
ਮੈਂ ਨਾਰਥ ਜ਼ੋਨ ਖੇਲਣ ਜਾਣਾ ਸੀ ਚੰਡੀਗੜ੍ਹ।
ਹਾਂ।
ਤੇ ਮੇਰੀ ਸਿਲੈਕਸ਼ਨ ਹੋ ਗਈ ਸੀ ਤੇ ਮੈਂ ਜਾਣਾ ਸੀ, ਤੇ ਸਵੇਰੇ 4 ਵਜੇ ਵਾਲੀ ਬੱਸ ਫੜਦੇ ਹੁੰਦੇ ਸੀ ਉਦੋਂ ਟਾਈਮ ਤੇ।
ਠੀਕ ਹੈ।
ਤੇ ਮੈਂ ਆਪਣੇ ਫਾਦਰ ਨੂੰ ਉਠਾ ਲਿਆ, ਮੈਂ ਕਿਹਾ, "ਪਾਪਾ ਜੀ, ਪੈਸੇ।"
ਹਾਂ।
ਉਹ ਕਹਿੰਦੇ, "ਪੁੱਤ, 5 ਰੁਪਏ ਆ, ਜੇਬ ਚੋਂ ਕੱਢ ਲਾ।"
ਅੱਛਾ।
ਕਿਉਂਕਿ ਉਸ ਵੇਲੇ 5 ਰੁਪਏ ਲੈ ਕੇ ਆਉਂਦੇ ਸੀ।
ਹਾਂ।
ਤੇ ਕਹਿੰਦੇ, "ਜੇ 5 ਰੁਪਏ ਤੂੰ ਲੈ ਗਿਆ ਤਾਂ ਫਿਰ ਦੁੱਧ ਦਾ ਨਹੀਂ ਆਣਾ ਅੱਜ।"
ਅੱਛਾ।
ਫਿਰ ਮੈਂ ਚੁੱਪ ਕਰ ਗਿਆ।
ਹਾਂ।
ਮੈਂ ਚੁੱਪ ਕਰਕੇ ਬਹਿ ਗਿਆ। ਫਿਰ ਮਦਰ ਮੇਰੀ ਕਹਿੰਦੀ, "ਕੋਈ ਗੱਲ ਨਹੀਂ, ਸਾਰ ਲਵਾਂਗੇ, ਤੁਸੀਂ ਦਿਓ ਮੁੰਡੇ ਨੂੰ।"
ਅੱਛਾ।
ਫਿਰ ਉਹਨਾਂ ਨੇ ਮੈਨੂੰ, ਫਾਦਰ ਨੇ 5 ਰੁਪਏ ਦਿੱਤੇ ਉਸ ਟਾਈਮ ਦੇ ਉੱਤੇ।
ਹਾਂ।
ਉਦੋਂ ਚੰਡੀਗੜ੍ਹ ਦੀ ਟਿਕਟ ਹੋਣੀ ਜਾਂ ਰੁਪਈਆ ਜਾਂ 1.5 ਰੁਪਏ ਹੋਣੀ। ਮੇਰੇ ਕੋਚ ਸਾਹਿਬ ਸੀ ਸੁਰਿੰਦਰ ਸਿੰਘ ਸੋਢੀ।
ਅੱਛਾ।
ਉਹਨਾਂ ਨੇ ਗਏ, ਮੈਂ ਬੱਸ ਸਟੈਂਡ ਤੇ ਗਿਆ, ਉਹ ਕਹਿੰਦੇ, "ਲੈ ਨਰੇਸ਼, ਟਿਕਟ।"
ਹਾਂ।
ਮੈਂ ਕਿਹਾ, "ਸਰ, ਆਹ ਲਓ ਮੇਰੇ ਕੋਲ।" ਕਹਿੰਦੇ, "5 ਰੁਪਈਏ ਆ?" ਮੈਂ ਕਿਹਾ, "ਜੀ, ਇੰਨੇ ਹੀ ਮਿਲੇ ਘਰੋਂ।"
ਅੱਛਾ।
ਉਹਨਾਂ ਨੇ ਵਿਚਾਰਿਆਂ ਨੇ ਰੱਖ ਲਏ।
ਹਾਂ।
ਸਾਰਾ ਮੇਰਾ ਹਫ਼ਤੇ ਦਾ 5-6 ਦਿਨ ਦਾ ਹੁੰਦਾ, 3 ਦਿਨ ਲੱਗਦੇ ਆ ਟੂਰਨਾਮੈਂਟ ਨੂੰ।
ਹਾਂ।
ਤੇ ਉਦੋਂ ਮੈਂ 30 ਕਿੱਲੋ 'ਚ ਖੇਲਦਾ ਸੀ ਜੀ।
ਅੱਛਾ।
30 ਕਿੱਲੋ 'ਚ ਖੇਲਦਾ ਸੀ, ਉਦੋਂ ਮੇਰਾ ਗੋਲਡ ਆਇਆ ਉੱਥੇ।
ਜਦੋਂ ਗੋਲਡ ਲੈ ਕੇ ਗਏ ਫਿਰ ਘਰ, ਫਿਰ ਮਾਤਾ ਕਹਿੰਦੀ ਹੋਣੀ ਕਿ ਪੰਜਾਂ ਦਾ ਮੁੱਲ ਪੈ ਗਿਆ ਅੱਜ।
ਹਾਂ, ਪੰਜਾਂ ਦਾ ਮੁੱਲ ਪੈ ਗਿਆ।
ਉਹਨਾਂ ਨੂੰ ਦਿਖਾਇਆ, ਮੈਂ ਉਹਨਾਂ ਦੇ ਗਲੇ 'ਚ ਪਾਇਆ, ਬੜੇ ਖੁਸ਼ ਹੋਏ ਉਹ। ਮੈਂ ਕਿਹਾ ਮੈਂ ਆਹ ਜਿੱਤ ਕੇ ਆਇਆ। ਚਲੋ ਉਦੋਂ ਸਕਾਲਰਸ਼ਿਪ 1100 ਰੁਪਏ, 1000 ਰੁਪਏ ਲੱਗਦਾ ਹੁੰਦਾ ਸੀ। ਜਿਹੜਾ ਵਧੀਆ ਪਲੇਅਰ ਹੁੰਦਾ ਸੀ।
ਠੀਕ ਹੈ।
ਉਹ ਵੀ ਮੇਰੇ ਕੋਚ ਸਾਹਿਬ ਸੁਰਿੰਦਰ ਸੋਢੀ ਨੇ ਫਾਰਮ ਭਰਾਏ। ਉਹ ਫਿਰ ਮਿਲ ਜਾਂਦਾ ਹੁੰਦਾ ਸੀ, ਉਹਨਾਂ ਵੀ ਗੁਜ਼ਾਰਾ।
ਅੱਛਾ, ਉਹਦੇ ਨਾਲ ਚੱਲਣਾ ਸ਼ੁਰੂ ਹੋ ਗਿਆ।
ਉਹਨਾਂ ਚੱਲਣਾ ਸ਼ੁਰੂ ਹੋ ਜਾਂਦਾ ਜੀ। ਇਹ ਉਹਦੀ ਦੇਣ ਆ। ਨੀਤ ਸੱਚੀ ਹੋਣੀ ਚਾਹੀਦੀ। ਭਗਵਾਨ ਆਪ ਹੀ ਰਸਤਾ ਦਿੰਦਾ ਹੈ। ਜੇ ਨੀਤ 'ਚ ਬਦਨੀਤ ਆ ਤਾਂ ਨਹੀਂ ਹੋਣਾ। ਮੈਂ ਸਪੋਰਟਸ ਕੀਤੀ ਹੈ, ਬਿਲਕੁਲ ਕਿਸੇ ਨਾਲ ਧੱਕਾ ਨਹੀਂ ਕੀਤਾ। ਕਿਸੇ ਨੂੰ ਮਾੜਾ ਨਹੀਂ ਕਿਹਾ, ਆਪਣੇ ਵੇਟ 'ਚ ਖੇਲਿਆ, ਆਪਣੇ ਮੈਡਲ ਜਿੱਤੇ ਆ। ਨਾ ਕਿਸੇ ਨਾਲ ਚੀਟਿੰਗ ਕੀਤੀ, ਤੁਸੀਂ ਪੁੱਛ ਸਕਦੇ ਅੱਜ ਤੱਕ। ਆਪਣੇ ਵੇਟ 'ਚ 55 ਕਿਲੋ 'ਚ ਖੇਲਿਆ ਮੈਂ। 55 ਕਿਲੋ 'ਚ 15 ਵਾਰ ਨੈਸ਼ਨਲ ਚੈਂਪੀਅਨ ਆ ਆਪਣੇ ਵੇਟ ਦਾ।
ਅੱਛਾ, ਨਹੀਂ, ਇਹ ਤਾਂ ਬਹੁਤ ਵੱਡੀ ਅਚੀਵਮੈਂਟ ਹੈ। ਗੇਮ ਨੇ ਤੁਹਾਨੂੰ ਬਹੁਤ ਕੁਝ ਦਿੱਤਾ।
ਬਹੁਤ ਕੁਝ ਦਿੱਤਾ।
ਫਿਰ ਅੱਗੋਂ ਤੁਸੀਂ ਬੱਚਿਆਂ ਨੂੰ ਵੀ ਲਾਇਆ ਹੋਇਆ ਗੇਮ 'ਚ?
ਬੱਚੇ ਮੇਰੇ ਮਿਸਟਰ ਇੰਡੀਆ, ਮਿਸਟਰ ਪੰਜਾਬ ਆ ਜੀ। ਮੇਰਾ ਬੇਟਾ।
ਠੀਕ ਹੈ।
ਕੈਨੇਡਾ ਪੁਲਿਸ 'ਚ ਉਹ SHO ਉੱਥੇ ਲੱਗਾ।
ਅੱਛਾ, ਕੈਨੇਡਾ ਪੁਲਿਸ 'ਚ ਹੈ।
ਸਾਰਜਨ ਆ ਉਹ ਉੱਥੇ ਜੀ।
ਠੀਕ ਹੈ।
ਦੂਜਾ ਨਿਊਜ਼ੀਲੈਂਡ ਆ ਜੀ। ਉਹ ਏਅਰਪੋਰਟ ਸਿਕਿਉਰਿਟੀ ਇੰਚਾਰਜ ਆ ਜੀ। ਹਾਂ, ਉਹਦੇ ਅੰਡਰ ਸਾਰੀ ਸਿਕਿਉਰਿਟੀ ਆ ਏਅਰਪੋਰਟ ਦੀ।
ਠੀਕ ਹੈ। ਕਿਹੜੀ ਗੇਮ ਕਰਦੇ ਨੇ?
ਉਹ ਵੇਟ ਲਿਫਟਿੰਗ ਜੀ।
ਅੱਛਾ, ਵੇਟ ਲਿਫਟਿੰਗ ਕਰਦੇ ਨੇ।
ਬਾਡੀ ਬਿਲਡਰ ਚੰਗੇ, ਦੋਨੇ ਹੀ ਬਾਡੀ ਬਿਲਡਰ ਚੰਗੇ ਜੀ।
ਬੱਚਾ ਫਿਰ ਤੁਹਾਡੇ ਤੋਂ ਇਨਸਪਾਇਰ ਹੋਇਆ ਸੀਗਾ ਬੇਟਾ ਦੇਖ ਕੇ ਕਿ ਪੁਲਿਸ ਹੀ ਜੁਆਇਨ ਕਰਨੀ ਹੈ ਤੇ ਗੇਮ ਕਰਨੀ ਹੈ?
ਉਹਨਾਂ ਨੂੰ ਦੱਸਿਆ। ਉਹਨੂੰ ਮੈਂ ਇੱਥੇ BDS ਕਰਾਈ ਚੰਡੀਗੜ੍ਹੋਂ। ਫਿਰ ਉਹ ਮੇਰੇ ਨਾਲ ਗਿਆ ਕੈਨੇਡਾ ਘੁੰਮਣ, ਤਾਂ ਉਹ ਕੈਨੇਡਾ ਜਦੋਂ ਗਏ ਤਾਂ ਕਹਿੰਦਾ, "ਪਾਪਾ, ਮੈਂ ਟਰਾਈ ਮਾਰ ਲਵਾਂ?" ਮੈਂ ਕਿਹਾ, "ਮਾਰ ਲਾ।" ਕਹਿੰਦਾ, "ਮੈਂ ਮਾਸਟਰ ਕਰਨੀ ਆ।" ਅਸੀਂ ਕਰਾਤੀ ਤੇ ਉਹਨੇ ਕਰ ਲਈ ਮਾਸਟਰ, ਉਹ ਲੱਗ ਵੀ ਗਿਆ ਸੀ। ਲੱਗ ਵੀ ਗਿਆ ਸੀ ਚੰਗੀ ਜੌਬ ਤੇ। ਫਿਰ ਇੱਕ ਦਿਨ ਕਹਿੰਦਾ, "ਪਾਪਾ, ਵੈਕੈਂਸੀਆਂ ਨਿਕਲੀਆਂ ਪੁਲਿਸ ਦੀਆਂ, ਮੈਂ ਭਰ ਦੇਵਾਂ?" ਮੈਂ ਕਿਹਾ, "ਭਰ ਦੇ।" ਉਹਨੇ ਭਰਤੀ, ਉਹ ਸਿਲੈਕਸ਼ਨ ਹੋ ਗਈ ਉਹਦੀ।
ਠੀਕ ਹੈ।
ਉਸ ਤੋਂ ਬਾਅਦ ਉਹ ਫੀਲਡ 'ਚ ਰਿਹਾ ਤੇ ਹੁਣ ਉਹਨੇ ਟੈਸਟ ਦਿੱਤਾ ਸੀ। 10 ਸੈੱਟ ਟੈਸਟ ਹੁੰਦੇ ਆ, ਜਿਨ੍ਹਾਂ 'ਚੋਂ 9 ਕਲੀਅਰ ਕਰ ਗਿਆ, ਇੱਕ ਰਹਿ ਗਿਆ ਉਹਦਾ।
ਠੀਕ ਹੈ।
ਉਹਨੂੰ ਉਹਨਾਂ ਨੇ ਉਸ ਏਰੀਆ ਦਾ, ਟਾਊਨ ਦਾ ਉਹਨਾਂ ਨੇ ਇੰਚਾਰਜ ਲਾਤਾ, SHO type ਜਿੱਦਾਂ ਹੁੰਦਾ ਹੈ। ਉਹ ਮਤਲਬ 15-20 ਪਿੰਡ ਦੇ ਦੇਣੇ ਉਹਨਾਂ ਨੇ ਉਹਨੂੰ, ਉਹਦੇ ਇੰਚਾਰਜ ਲਾਤਾ ਉੱਥੇ ਦਾ ਉਹ।
ਠੀਕ ਹੈ।
ਉਹਦੀ ਕਿਰਪਾ, ਨੀਤ ਸੱਚੀ ਆ ਤਾਂ ਸਭ ਕੁਝ ਮਿਲਦਾ। ਫਿੱਟ ਆ, ਪੰਜਾਬੀ ਆ ਉਹ। ਸਾਨੂੰ ਇੰਨਾ ਬਹੁਤ ਅਸੀਂ ਮਾਣ ਪੰਜਾਬੀ ਆ।
ਕਈ ਵਾਰੀ ਹੁੰਦੀ ਫਿਰ ਤੁਹਾਡਾ ਬਾਪ ਬੇਟੇ ਦੀ ਡਿਸਕਸ਼ਨ ਪੁਲਿਸ ਨੂੰ ਲੈ ਕੇ ਕਿ ਤੁਹਾਡੀ ਪੁਲਿਸ ਐਂ ਕਰਦੀ ਜਾਂ ਸਾਡੀ ਐਂ ਕਰਦੀ?
ਪਿੱਛੇ ਜੇ ਕੋਈ ਗੱਲ ਹੋਈ ਸੀ, ਐਨਕਾਊਂਟਰ ਹੋਇਆ ਸੀ ਉੱਥੇ ਉਹਨਾਂ ਦਾ। ਆਪਸ 'ਚ ਉੱਥੇ ਉਹਨਾਂ ਨੇ ਕਾਊਂਟਰ ਤੇ ਹੋ ਗਿਆ ਸੀ।
ਠੀਕ ਹੈ।
ਉਹ ਫਿਰ ਡਿਸਟਰਬ ਸੀ 2-3 ਦਿਨ ਤੋਂ। ਫਿਰ ਮੇਰੇ ਨਾਲ ਉਹਨੇ ਗੱਲ ਕੀਤੀ, ਮੈਂ ਕਿਹਾ, ਕਹਿੰਦਾ, "ਪਾਪਾ ਕੀ, ਪਾਪਾ ਇੱਦਾਂ ਮੈਂ ਡਿਸਟਰਬ ਆ।" ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਸਾਰੀ। ਉਹਨੂੰ ਫਿਰ ਮੈਂ ਸੈੱਟ ਕੀਤਾ। ਮੈਂ ਕਿਹਾ, ਆਪਣੀ ਜੌਬ ਆ, ਸਾਡੀ ਡਿਊਟੀ ਆ। ਠੀਕ ਆ, ਸਾਡੀ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ। ਸਾਡੀ ਜੌਬ ਆ, ਅਸੀਂ ਕੰਮ ਕਰਨਾ ਆ। ਉਹ ਮੈਂ ਜਦੋਂ SHO Balachaur ਸੀ, ਉਹ ਮੇਰੇ ਨਾਲ ਜਿੱਥੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਮੇਰੇ ਨਾਲ ਗੱਡੀ 'ਚ ਬਹਿ ਕੇ ਜਾਂਦਾ ਹੁੰਦਾ ਸੀ। ਤੇ ਅਸੀਂ ਡੈੱਡ ਬੋਡੀ ਕਈ ਵੇਲੇ ਚੱਕਣੀ ਆ, ਉਹਨੇ ਕਿਹਾ, "ਪਾਪਾ, ਤੁਹਾਡੀ ਕਿਉਂ ਇਹ ਤੁਸੀਂ ਕਿਉਂ ਚੱਕਦੇ?" ਮੈਂ ਕਿਹਾ, "ਸਾਡੀ ਜੌਬ ਆ ਬੇਟਾ, ਜੇ ਉਹ ਬਚ ਗਿਆ ਤਾਂ ਉਹਦੇ ਘਰਦਿਆਂ ਨੇ ਸਾਨੂੰ ਅਸੀਸਾਂ ਦੇਣੀਆਂ।"
ਸਹੀ ਗੱਲ ਹੈ।
ਠੀਕ ਹੈ ਨਾ? ਫੇਰ ਵੀ ਅਸੀਂ ਚਾਹੁੰਦੇ ਕਿ ਇਹਨੂੰ ਚੱਕ ਕੇ ਲੈ ਕੇ ਜਾਈਏ ਦਬਾ ਦਬ ਲੈ ਕੇ। ਉਹ ਮੇਰੇ ਨਾਲ ਦੇਖਦਾ ਹੁੰਦਾ ਸੀ। ਹਾਂ, ਫਿਰ ਉਹਨੂੰ ਮੈਂ ਮੋਟੀਵੇਟ ਕੀਤਾ ਪੂਰਾ। ਫਿਰ ਸੈੱਟ ਹੋਇਆ ਉਹ।
ਠੀਕ ਹੈ।
ਹਾਂ, ਫਿਰ ਮੇਰੇ ਨਾਲ ਗੱਲ ਗੁੱਲ ਚੱਲਦੀ ਰਹਿੰਦੀ। ਦੂਜੇ ਬੇਟੇ ਦੀ ਜਿਹੜਾ ਉਹ ਹੈਗਾ ਉੱਥੇ ਸਿਕਿਉਰਿਟੀ ਦੇ ਵਿੱਚ ਆ, ਬਾਹਰੋਂ ਕੋਈ ਗੋਲਡ ਜਾਂ ਇੱਦਾਂ ਦਾ ਉਹ ਸਾਰਾ ਚੈੱਕ ਕਰਦਾ ਹੁੰਦਾ। ਉਹਦਾ ਮੈਨੂੰ ਫੋਨ ਆਉਂਦਾ, ਪਾਪਾ ਅੱਜ ਗੋਲਡ ਫੜਿਆ ਸੀ, ਅੱਜ ਆਹ ਫੜਿਆ, ਅੱਜ ਆਹ ਫੜਿਆ। ਚਲੋ ਮੈਂ ਕਹਿੰਦਾ ਆਪਣੇ ਸੀਨੀਅਰ ਨੂੰ ਦੱਸਣਾ ਸਾਰਾ ਕੁਛ। ਸੀਨੀਅਰ ਆਪਣੇ ਨੂੰ ਸਾਰਾ ਕੁਝ ਦੱਸੀ ਜਾਣਾ ਨਾਲ ਨਾਲ ਕਿ ਪਾਪਾ ਆਹ ਹੋਇਆ ਜੀ, ਆਹ ਹੋਇਆ ਅਚੀਵਮੈਂਟ ਹੁੰਦੀ ਮੈਂ ਕਿਹਾ।
ਹਾਂ, ਅੱਛਾ ਸਰ, ਬਹੁਤ ਕੁਝ ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ, ਸਾਰਾ ਕੁਝ ਵਧੀਆ ਹੋ ਗਿਆ। ਸ਼ੌਂਕ ਕਿਹੜੇ ਕਿਹੜੇ ਰਹਿੰਦੇ ਨੇ ਜਦੋਂ ਫਿਰ ਤੁਹਾਨੂੰ ਟਾਈਮ ਮਿਲਦਾ?
ਕੋਈ ਸ਼ੌਕ ਨਹੀਂ। ਵਰਲਡ ਘੁੰਮਿਆ ਮੈਂ। ਅੱਛਾ। ਅੱਜ ਦੀ ਦੁਨੀਆ ਦੇ ਵਿੱਚ 45-50 ਕੰਟਰੀਆਂ ਮੈਂ ਘੁੰਮਿਆ। ਅੱਛਾ। ਅਮਰੀਕਾ, ਕੈਨੇਡਾ, ਜਰਮਨੀ, ਹਰ ਚੀਜ਼ ਘੁੰਮੀ ਆ। ਅੱਛਾ। ਕੋਈ ਸ਼ੌਕ ਨਹੀਂ ਆ। ਹਾਂ। ਹੁਣ ਲਾਈਫ ਦਾ ਜਿਹੜਾ 2-3 ਸਾਲ ਰਹਿ ਗਏ ਆ, ਇਹਦਾ ਇੰਜੋਏ ਕਰਨਾ।
ਅੱਛਾ, ਫਿਰ ਕਿੱਥੇ ਕੱਟਦੇ ਹੋ ਜ਼ਿਆਦਾ ਫ੍ਰੀ ਸਮਾਂ?
ਫ੍ਰੀ ਆਪਾਂ ਘਰ। ਅੱਛਾ। ਘਰੇ ਹੀ ਹੋਈਦਾ ਜਾਂ ਆਪਾਂ ਆਪਣੀ ਪ੍ਰੈਕਟਿਸ। ਹਾਂ। ਜਿੰਨੇ ਤੱਕ ਆਪਣੀ ਪੋਸਟਿੰਗ ਹੈਗੀ, 2-3 ਸਾਲ ਪਏ ਆ, ਉਸ ਤੋਂ ਬਾਅਦ ਦੇਖ ਲਓ ਮਹਾਮਾਈ ਕਿੱਥੇ ਲੈ ਕੇ ਜਾਂਦੀ, ਕਿੱਥੇ ਕਰਦੀ ਆ। ਮੈਂ ਆਪਣਾ ਜਿਹੜਾ ਬਣਾਇਆ, ਛੋਟਾ ਜਿਹਾ ਇੱਕ ਉੱਥੇ ਚਿੰਤਪੁਰਨੀ ਘਰ ਲੈ ਲਿਆ ਉੱਦਾਂ। ਅੱਛਾ। ਉੱਥੇ ਮਾਤਾ ਰਾਣੀ ਦੀ ਸੇਵਾ ਕਰਨੀ ਰਿਟਾਇਰਮੈਂਟ ਤੋਂ ਬਾਅਦ। ਠੀਕ ਹੈ। ਕਿਤੇ ਹੋਰ ਨਹੀਂ ਜਾਣਾ, ਕਿਤੇ ਕੋਈ ਪੋਲੀਟੀਸ਼ੀਅਨ, ਕੋਈ ਕੁਛ ਨਹੀਂ।
ਧਾਰਮਿਕ ਪੱਖ ਤੋਂ ਸ਼ੁਰੂ ਤੋਂ ਸੀਗੇ ਤੁਸੀਂ ਜੁੜੇ ਹੋਏ ਇਹਨਾਂ?
ਮੇਰੀ ਮਦਰ, ਮੇਰੇ ਫਾਦਰ।
ਠੀਕ ਹੈ।
ਇਹ ਮੇਰੇ ਮਦਰ ਮੂੰਹ ਜ਼ਬਾਨੀ ਰਮਾਇਣ ਪੜ੍ਹਦੇ ਹੁੰਦੇ ਸੀ। ਅੱਛਾ। ਅਸੀਂ ਉਹਨਾਂ ਦੇ ਕੋਲ ਬਹਿ ਕੇ ਸੁਣੀ ਦੀ ਹੁੰਦੀ ਸੀ। ਅੱਛਾ। ਮਦਰ ਦੇ ਕੋਲ।
ਠੀਕ ਹੈ।
ਫਾਦਰ ਮੇਰੇ ਪਾਠ ਪੂਜਾ ਬਹੁਤ ਕਰਦੇ, ਸਾਨੂੰ ਉਹਨਾਂ ਦਾ ਉੱਧਰੋਂ ਦੇਖ ਕੇ ਆਇਆ।
ਅੱਛਾ, ਉਹਨੇ ਇੰਸਪਾਇਰ ਕੀਤਾ ਉਹਨੇ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, ਗਰਮੀ ਦੇ ਵਿੱਚ ਤੁਹਾਡਾ ਇੰਨਾ ਸਮਾਂ ਲਿਆ, ਤਾਂ ਵਾਕਈ ਬਹੁਤ ਇੱਕ ਭਾਵੁਕ ਵੀ ਕਰੇਗੀ ਇਹ ਸਟੋਰੀ ਤੁਹਾਨੂੰ, ਤਾਂ ਬਹੁਤ ਸਾਰੇ ਲੋਕਾਂ ਦੇ ਅੰਦਰ ਜੋਸ਼ ਵੀ ਭਰੂਗੀ। ਕਹਾਣੀ ਦਾ ਸਾਰ ਇਹੀ ਨਿਕਲਦਾ ਕਿ ਤੁਸੀਂ ਜੇਕਰ ਮਿਹਨਤ ਕਰਨੀ ਜਾਣਦੇ ਹੋ, ਜਜ਼ਬਾ ਤੁਹਾਡੇ ਅੰਦਰ ਹੈਗਾ, ਤਾਂ ਤੁਸੀਂ ਫਿਰ ਜ਼ਿੰਦਗੀ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਇਸੇ ਕਰਕੇ ਤੁਸੀਂ ਦੱਬ ਕੇ ਮਿਹਨਤ ਕਰੋ ਔਰ ਵੱਡੇ ਵੱਡੇ ਮਕਾਮ ਹਾਸਲ ਕਰੋ। ਦੇਖਦੇ ਰਹੋ #Punjab।